ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਨਵੀਂ ਕਿਤਾਬ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੀ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ, ਜੋ ਇੱਕ ਅੰਗਰੇਜ਼ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਜਾਰਜ ਕਾਰਮਾਈਕਲ ਸਮਿਥ ਹੈ, ਜਿਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਅੰਗਰੇਜ਼ ਜਾਰਜ ਕਾਰਮਾਈਕਲ ਸਮਿਥ ਜੋ ਸੀਗਾ, ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਬਤੌਰ ਅਫਸਰ ਕੰਮ ਕਰਦਾ ਸੀ ਔਰ ਇਸ ਕੋਲ ਖੁਫੀਆ ਰਿਪੋਰਟਾਂ ਜੋ ਆਉਂਦੀਆਂ ਸੀ, ਉਸ ਬਿਹੇਵ 'ਤੇ ਇਸ ਨੇ ਇੱਕ ਕਿਤਾਬ ਸਾਰੀ ਲਿਖੀ ਹੈ ਕਿ ਕਿੱਦਾਂ ਡੋਗਰਿਆਂ ਗੱਦਾਰਾਂ ਵੱਲੋਂ ਸਿੱਖ ਰਾਜ ਨੂੰ ਖਤਮ ਕੀਤਾ ਗਿਆ, ਕਿਵੇਂ ਸ਼ਾਹੀ ਪਰਿਵਾਰ ਦਾ ਇੱਕ ਤੋਂ ਬਾਅਦ ਇੱਕ ਕਤਲ ਕਰ ਦਿੱਤਾ ਗਿਆ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਭੈਣਾਂ ਭਰਾਵਾਂ ਤੱਕ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਤਾਂ ਜੋ ਸਾਡਾ ਵਡਮੁੱਲਾ ਇਤਿਹਾਸ ਸਾਡੇ ਹੋਰਾਂ ਭੈਣਾਂ ਭਰਾਵਾਂ ਤੱਕ, ਨੌਜਵਾਨਾਂ ਤੱਕ, ਬੱਚਿਆਂ ਤੱਕ ਪਹੁੰਚ ਸਕੇ। ਅੱਗੇ ਇਤਿਹਾਸ ਸ਼ੁਰੂ ਹੁੰਦਾ ਹੈ ਜੀ, ਸ਼ੇਰ ਸਿੰਘ ਤੇ ਧਿਆਨ ਸਿੰਘ ਦਾ ਕਤਲ। ਰਾਜਾ ਗੁਲਾਬ ਸਿੰਘ ਹਾਲੇ ਜੰਮੂ ਪਹੁੰਚਿਆ ਹੀ ਸੀ ਕਿ ਉਸ ਨੂੰ ਉਹਦੇ ਭਰਾ ਰਾਜਾ ਧਿਆਨ ਸਿੰਘ ਦਾ ਸੰਦੇਸ਼ ਮਿਲਿਆ। ਰਾਜਾ ਧਿਆਨ ਸਿੰਘ ਨੇ ਆਪਣੀ ਚਿੱਠੀ ਵਿੱਚ ਆਪਣੇ ਅਤੇ ਮਹਾਰਾਜਾ ਸ਼ੇਰ ਸਿੰਘ ਵਿਚਕਾਰ ਵੱਧ ਰਹੇ ਮਤਭੇਦਾਂ ਦਾ ਜ਼ਿਕਰ ਕੀਤਾ ਸੀ ਅਤੇ ਗੁਲਾਬ ਸਿੰਘ ਨੂੰ ਬੇਨਤੀ ਕੀਤੀ ਸੀ ਕਿ ਉਹ ਲਾਹੌਰ ਆ ਜਾਵੇ ਤਾਂ ਕਿ ਇਹ ਸੋਚ ਵਿਚਾਰ ਕੀਤੀ ਜਾ ਸਕੇ ਕਿ ਇਹਨਾਂ ਹਾਲਾਤਾਂ ਵਿੱਚ ਕੀ ਨੀਤੀ ਅਪਣਾਈ ਜਾਵੇ। ਗੁਲਾਬ ਸਿੰਘ ਫੌਰਨ ਲਾਹੌਰ ਲਈ ਰਵਾਨਾ ਹੋ ਗਿਆ ਅਤੇ ਲਾਹੌਰ ਵਿੱਚ ਕੁਝ ਸਮਾਂ ਗੁਜ਼ਾਰਨ ਤੋਂ ਬਾਅਦ ਫਿਰ ਜੰਮੂ ਵਾਪਸ ਆ ਗਿਆ। ਲਾਹੌਰ ਵਿੱਚ ਦੋਵੇਂ ਭਰਾ ਇਕੱਠੇ ਬੈਠੇ, ਸਾਰੇ ਹਾਲਾਤ ਬਾਰੇ ਚਰਚਾ ਕੀਤੀ ਅਤੇ ਭਵਿੱਖ ਵਿੱਚ ਅਪਣਾਈ ਜਾਣ ਵਾਲੀ ਨੀਤੀ ਤੈਅ ਕੀਤੀ। ਇਸ ਨਵੀਂ ਨੀਤੀ ਦਾ ਰੰਗ ਛੇਤੀ ਹੀ ਉਘੜਨਾ ਸ਼ੁਰੂ ਹੋ ਗਿਆ ਅਤੇ ਪਤਾ ਲੱਗਣ ਲੱਗ ਪਿਆ ਕਿ ਡੋਗਰੇ ਭਰਾਵਾਂ ਦੀ ਇਹ ਨੀਤੀ ਪੰਜਾਬ ਨੂੰ ਕਿਸ ਦਿਸ਼ਾ ਵੱਲ ਲਿਜਾਣਾ ਚਾਹੁੰਦੀ ਸੀ। ਮਹਾਰਾਜਾ ਸ਼ੇਰ ਸਿੰਘ ਦਾ ਕਹਿਰ ਸੰਧਾਂਵਾਲੀਆ ਪਰਿਵਾਰ 'ਤੇ ਬਰਸਣਾ ਸ਼ੁਰੂ ਹੋ ਗਿਆ। ਲਹਿਣਾ ਸਿੰਘ ਸੰਧਾਂਵਾਲੀਆ ਖਾਨਦਾਨ ਦਾ ਇੱਕ ਸਰਦਾਰ ਸੀ, ਜਿਸ ਨੂੰ ਸ਼ੇਰ ਸਿੰਘ ਨੇ ਸਾਜ਼ਿਸ਼ ਰਚ ਕੇ ਦੋਸ਼ ਅਧੀਨ ਕੈਦ ਕਰ ਲਿਆ ਸੀ। ਅਤਰ ਸਿੰਘ ਸੰਧਾਂਵਾਲੀਆ ਤੇ ਉਸਦੇ ਭਤੀਜੇ ਅਜੀਤ ਸਿੰਘ ਸੰਧਾਂਵਾਲੀਆ ਨੇ ਥਾਨੇਸਰ ਜਾ ਕੇ ਅੰਗਰੇਜ਼ੀ ਰਾਜ ਵਿੱਚ ਸ਼ਰਨ ਲੈ ਲਈ। ਥਾਨੇਸਰ ਤੋਂ ਉਹਨਾਂ ਨੇ ਕਲਕੱਤੇ ਬ੍ਰਿਟਿਸ਼ ਸਰਕਾਰ ਨੂੰ ਚਿੱਠੀ ਲਿਖੀ। ਹੁਣ ਉਹਨਾਂ ਦੋਵਾਂ ਨੂੰ ਜਨਾਨਾ ਪ੍ਰਭਾਵ ਅਧੀਨ ਅਤੇ ਭਾਈ ਰਾਮ ਸਿੰਘ ਦੀ ਦਖਲਅੰਦਾਜ਼ੀ ਨਾਲ ਵਾਪਸ ਬੁਲਾ ਲਿਆ ਗਿਆ ਅਤੇ ਲਹਿਣਾ ਸਿੰਘ ਨੂੰ ਵੀ ਕੈਦ ਤੋਂ ਰਿਹਾਅ ਕਰ ਦਿੱਤਾ ਗਿਆ। ਵਾਪਸ ਬੁਲਾਏ ਜਾਣ ਵਾਲਾ ਹੁਕਮ ਮਿਲਣ 'ਤੇ ਅਤੇ ਭਾਈ ਰਾਮ ਸਿੰਘ ਦੁਆਰਾ ਸੁਰੱਖਿਆ ਦੀ ਜ਼ਿੰਮੇਵਾਰੀ ਲਏ ਜਾਣ 'ਤੇ ਅਤਰ ਸਿੰਘ ਤੇ ਅਜੀਤ ਸਿੰਘ ਅੰਗਰੇਜ਼ੀ ਰਾਜ ਵਿਚਲੇ ਥਾਨੇਸਰ ਤੋਂ ਸਿੱਖ ਰਾਜ ਵਿੱਚ ਵਾਪਸ ਆ ਗਏ। ਲਹਿਣਾ ਸਿੰਘ ਨੂੰ ਵੀ ਕੈਦ ਤੋਂ ਆਜ਼ਾਦ ਕਰ ਦਿੱਤਾ ਗਿਆ ਸੀ। ਅਜੀਤ ਸਿੰਘ ਤੇ ਲਹਿਣਾ ਸਿੰਘ ਤਾਂ ਲਾਹੌਰ ਪਹੁੰਚ ਗਏ, ਪਰ ਅਤਰ ਸਿੰਘ ਲਾਹੌਰ ਨਾ ਗਿਆ। ਉਹ ਥਾਨੇਸਰ ਤੋਂ ਸਿੱਧਾ ਆਪਣੀ ਜਗੀਰ ਵਿੱਚ ਚਲਾ ਗਿਆ। ਅਜੀਤ ਸਿੰਘ ਅਤੇ ਲਹਿਣਾ ਸਿੰਘ ਦੇ ਲਾਹੌਰ ਪਹੁੰਚਣ 'ਤੇ ਭਾਈ ਰਾਮ ਸਿੰਘ ਨੇ ਯਤਨ ਕਰਕੇ ਸੰਧਾਂਵਾਲੀਆ ਸਰਦਾਰਾਂ ਦੀ ਰਾਜਾ ਧਿਆਨ ਸਿੰਘ ਨਾਲ ਇੱਕ ਪ੍ਰਾਈਵੇਟ ਮੀਟਿੰਗ ਕਰਵਾ ਦਿੱਤੀ। ਵਜ਼ੀਰ ਧਿਆਨ ਸਿੰਘ ਨੇ ਉਹਨਾਂ ਦੇ ਮਨਾਂ ਵਿੱਚ ਇਹ ਵਿਸ਼ਵਾਸ ਉਤਾਰਨ ਵਿੱਚ ਸਫਲਤਾ ਹਾਸਲ ਕੀਤੀ ਕਿ ਉਸ ਦੀ ਯਾਨੀ ਕਿ ਧਿਆਨ ਸਿੰਘ ਦੀ ਕੋਸ਼ਿਸ਼ ਦੇ ਬਦੌਲਤ ਹੀ ਉਹ ਸਿੱਖ ਰਾਜ ਵਿੱਚ ਵਾਪਸ ਆ ਸਕੇ ਹਨ। ਉਹਨਾਂ ਦਾ ਇੱਕ ਸਰਦਾਰ ਕੈਦ 'ਚੋਂ ਬਾਹਰ ਆ ਸਕਿਆ ਹੈ ਅਤੇ ਉਹਨਾਂ ਨੂੰ ਉਹਨਾਂ ਦੀਆਂ ਜਗੀਰਾਂ ਅਤੇ ਪੁਰਾਣਾ ਮਾਣ ਸਤਿਕਾਰ ਫਿਰ ਤੋਂ ਹਾਸਲ ਹੋ ਸਕਿਆ। ਉਸ ਨੇ ਆਪਣੇ ਆਪ ਨੂੰ ਉਹਨਾਂ ਦਾ ਵਿਸ਼ਵਾਸ ਪਾਤਰ ਅਤੇ ਉਹਨਾਂ ਦਾ ਹਿਤੈਸ਼ੀ ਦਰਸਾਉਣ ਵਿੱਚ ਕੋਈ ਕਸਰ ਨਾ ਛੱਡੀ ਅਤੇ ਆਪਣੀ ਸੁਹਿਰਦਤਾ ਦਾ ਵਿਖਾਵਾ ਇੰਨੇ ਵਧੀਆ ਢੰਗ ਨਾਲ ਕੀਤਾ ਕਿ ਉਹ ਧਿਆਨ ਸਿੰਘ ਦੇ ਦੋਸਤ ਅਤੇ ਉਸ ਦੀ ਧਿਰ ਬਣੇ ਨਜ਼ਰ ਆਉਣ ਲੱਗੇ। ਸੰਧਾਂਵਾਲੀਏ ਉਹ ਕੁਝ ਬਣਨ ਲਈ ਤਿਆਰ ਹੋ ਗਏ ਜੋ ਕੁਝ ਧਿਆਨ ਸਿੰਘ ਉਹਨਾਂ ਨੂੰ ਬਣਾਉਣਾ ਚਾਹੁੰਦਾ ਸੀ, ਉਸ ਦੀਆਂ ਸਾਜ਼ਿਸ਼ਾਂ ਦੇ ਯੰਤਰ ਅਤੇ ਉਸ ਦੀ ਖੇਡ ਦੀਆਂ ਕਠਪੁਤਲੀਆਂ। ਫਿਰ ਧਿਆਨ ਸਿੰਘ ਨੇ ਉਹਨਾਂ ਅੱਗੇ ਸ਼ੇਰ ਸਿੰਘ ਦੀ ਚੁਗਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਸ ਨੇ ਕਿਹਾ ਕਿ ਸ਼ੇਰ ਸਿੰਘ ਦਾ ਦੋਗਲਾ ਕਿਰਦਾਰ ਹੈ। ਉਹ ਬਾਹਰੋਂ ਬਾਹਰੋਂ ਵਿਖਾਵੇ ਦੀ ਖਾਤਰ ਉਹਨਾਂ ਪ੍ਰਤੀ ਬੜਾ ਚੰਗਾ ਹੋਣ ਦਾ ਵਿਖਾਵਾ ਕਰ ਰਿਹਾ ਹੈ, ਪਰ ਅੰਦਰੋਂ ਅੰਦਰੀ ਉਹ ਸੰਧਾਂਵਾਲੀਆਂ ਨੂੰ ਆਪਣੇ ਕੱਟੜ ਦੁਸ਼ਮਣ ਸਮਝਦਾ ਹੈ। ਅਸਲ ਵਿੱਚ ਧਿਆਨ ਸਿੰਘ ਆਪ ਆਪਣੇ ਮਨੋਂ ਸੰਧਾਂਵਾਲੀਆਂ ਨੂੰ ਨਫ਼ਰਤ ਕਰਦਾ ਸੀ। ਉਸ ਦਾ ਸੰਧਾਂਵਾਲੀਆਂ ਨਾਲ ਗੁਪਤ ਮੀਟਿੰਗ ਕਰਨਾ ਅਤੇ ਆਪਣਾ ਪ੍ਰਭਾਵ ਪਾ ਕੇ ਉਹਨਾਂ ਨੂੰ ਆਪਣੇ ਸਵਾਰਥ ਲਈ ਆਪਣੀ ਸਾਜ਼ਿਸ਼ ਵਿੱਚ ਵਰਤਣ ਦੀ ਕੋਸ਼ਿਸ਼ ਕਰਨਾ ਇਸ ਗੱਲ ਨੂੰ ਹੀ ਪ੍ਰਮਾਣਿਤ ਕਰਦੇ ਹਨ। ਇਸ ਤਰ੍ਹਾਂ ਧਿਆਨ ਸਿੰਘ ਨੇ ਸੰਧਾਂਵਾਲੀਆਂ ਨੂੰ ਆਪਣੇ ਸਵਾਰਥੀ ਮਨੋਰਥ ਲਈ ਆਪਣੇ ਦੁਆਰਾ ਘੜੀ ਸਾਜ਼ਿਸ਼ ਨੂੰ ਅਮਲੀ ਜਾਮਾ ਪਹਿਨਾਉਣ ਲਈ ਤਿਆਰ ਕਰ ਲਿਆ। ਇਹ ਗੁਪਤ ਮੀਟਿੰਗਾਂ ਕੁਝ ਸਮੇਂ ਲਈ ਵਾਰ-ਵਾਰ ਹੁੰਦੀਆਂ ਰਹੀਆਂ ਅਤੇ ਹੌਲੀ-ਹੌਲੀ ਸੰਧਾਂਵਾਲੀਏ ਵੀ ਸਥਿਤੀ ਦਾ ਅਸਲ ਚਿਹਰਾ ਪਛਾਣਨ ਲੱਗ ਗਏ। ਉਹਨਾਂ ਨੂੰ ਵਜ਼ੀਰ ਅਤੇ ਮਹਾਰਾਜੇ ਦੇ ਆਪਸੀ ਸਬੰਧਾਂ ਵਿਚਲੀ ਦਰਾੜ ਦਾ ਵੀ ਪਤਾ ਲੱਗ ਗਿਆ ਸੀ ਅਤੇ ਉਹ ਵਜ਼ੀਰ ਧਿਆਨ ਸਿੰਘ ਦੇ ਅਸਲੀ ਇਰਾਦਿਆਂ ਨੂੰ ਵੀ ਤਾੜ ਗਏ। ਰਾਜਾ ਗੁਲਾਬ ਸਿੰਘ ਦੀ ਕਾਹਲੀ ਵਿੱਚ ਪਾਈ ਗਈ ਲਾਹੌਰ ਫੇਰੀ ਅਤੇ ਦੋਵੇਂ ਡੋਗਰਾ ਭਰਾਵਾਂ ਧਿਆਨ ਸਿੰਘ ਤੇ ਗੁਲਾਬ ਸਿੰਘ ਦੇ ਆਪਸੀ ਰਾਏ ਮਸ਼ਵਰੇ ਤੋਂ ਬਾਅਦ ਰਾਜਾ ਧਿਆਨ ਸਿੰਘ ਇਸ ਗੱਲ ਬਾਰੇ ਕੁਝ ਵਧੇਰੇ ਹੀ ਸੁਚੇਤ ਨਜ਼ਰ ਆਉਣ ਲੱਗਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਛੋਟਾ ਪੁੱਤਰ ਉਸ ਦੀ ਅਗਲੀ ਖੇਡ ਦਾ ਮੋਹਰਾ ਬਣ ਸਕਦਾ ਸੀ। ਮਹਾਰਾਜਾ ਰਣਜੀਤ ਸਿੰਘ ਦਾ ਇਹ ਪੁੱਤਰ ਦਲੀਪ ਸਿੰਘ ਸੀ, ਜਿਸ ਦੀ ਉਮਰ ਸਿਰਫ 5-6 ਸਾਲਾਂ ਦੀ ਸੀ, ਜੋ ਮਹਾਰਾਜਾ ਰਣਜੀਤ ਸਿੰਘ ਦਾ ਲਾਡਲਾ ਪੁੱਤਰ ਸੀ ਅਤੇ ਲੋਕਾਂ ਵਿੱਚ ਹਰਮਨ ਪਿਆਰਾ ਵੀ ਸੀ। ਧਿਆਨ ਸਿੰਘ ਦੇ ਮਨ 'ਚ ਸੀ ਕਿ ਦਲੀਪ ਸਿੰਘ ਨੂੰ ਅਗਲਾ ਮਹਾਰਾਜਾ ਬਣਾਇਆ ਜਾ ਸਕਦਾ ਸੀ। ਉਹ ਮਹਾਰਾਜਾ ਰਣਜੀਤ ਸਿੰਘ ਦਾ ਵਾਰਸ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਗੱਦੀ ਸੰਭਾਲਣ ਦਾ ਹੱਕਦਾਰ ਵੀ ਸੀ। ਇਸ ਕੰਮ ਵਿੱਚ ਰਾਜਾ ਧਿਆਨ ਸਿੰਘ ਦਾ ਵੀ ਫਾਇਦਾ ਸੀ। ਇੱਕ ਬੱਚੇ ਨੂੰ ਮਹਾਰਾਜਾ ਬਣਾ ਕੇ ਸਾਰੀ ਰਾਜਸੀ ਤਾਕਤ ਧਿਆਨ ਸਿੰਘ ਦੇ ਹੱਥ ਆ ਜਾਣੀ ਸੀ। ਉਸ ਨੇ ਮਨ ਵਿੱਚ ਧਾਰ ਲਿਆ ਕਿ ਇਹ ਕੰਮ ਹਰ ਹਾਲਤ ਵਿੱਚ ਕਰਨਾ ਹੈ। ਧਿਆਨ ਸਿੰਘ ਨੇ ਬਾਲਕ ਦਲੀਪ ਸਿੰਘ ਨਾਲ ਨੇੜਤਾ ਵਧਾਉਣੀ ਸ਼ੁਰੂ ਕਰ ਦਿੱਤੀ। ਉਹ ਉਸ ਨੂੰ ਆਪਣੇ ਕੋਲ ਬੁਲਾ ਲੈਂਦਾ ਸੀ, ਉਸ ਨੂੰ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਭਰਮਾਉਂਦਾ ਰਹਿੰਦਾ ਸੀ, ਉਸ ਨੂੰ ਬੜਾ ਆਦਰ ਮਾਣ ਦਿੰਦਾ ਸੀ। ਬਾਲਕ ਦਲੀਪ ਸਿੰਘ ਵੀ ਉਸ ਨੂੰ ਚੰਗਾ ਸਮਝਣ ਲੱਗਾ। ਧਿਆਨ ਸਿੰਘ ਕੋਲ ਆ ਕੇ ਦਲੀਪ ਸਿੰਘ ਦਾ ਮਨ ਬਹਿਲ ਜਾਂਦਾ ਸੀ। ਇਸ ਸਿਲਸਿਲੇ ਵਿੱਚ ਸ਼ੇਰ ਸਿੰਘ ਨੂੰ ਕਿਸੇ ਖਤਰੇ ਦਾ ਅਹਿਸਾਸ ਨਾ ਹੋਇਆ। ਉਸ ਦਾ ਵਜ਼ੀਰ ਜੇਕਰ ਇੱਕ ਬੱਚੇ ਨਾਲ ਖੇਡ ਰਿਹਾ ਸੀ ਤਾਂ ਇਸ ਵਿੱਚ ਉਸ ਦਾ ਕੀ ਨੁਕਸਾਨ ਸੀ? ਜਿਸ ਦਿਸ਼ਾ ਵੱਲ ਧਿਆਨ ਸਿੰਘ ਵਧ ਰਿਹਾ ਸੀ, ਉਹ ਦਿਸ਼ਾ ਬਾਰੇ ਸ਼ੇਰ ਸਿੰਘ ਨੇ ਕਦੇ ਸੋਚਿਆ ਨਹੀਂ ਸੀ। ਉਂਝ ਉਸ ਨੇ ਕਈ ਵਾਰ ਵਜ਼ੀਰ ਨੂੰ ਟੋਕਿਆ, ਪਰ ਧਿਆਨ ਸਿੰਘ ਆਪਣੀ ਯੋਜਨਾ ਅਨੁਸਾਰ ਲੱਗਾ ਰਿਹਾ। ਸ਼ੇਰ ਸਿੰਘ ਨੂੰ ਜਾਪਦਾ ਸੀ ਇਸ ਵੇਲੇ ਉਸ ਦਾ ਕੋਈ ਵੀ ਅਜਿਹਾ ਦੁਸ਼ਮਣ ਨਹੀਂ ਸੀ ਜੋ ਉਸ ਨੂੰ ਬਰਬਾਦ ਕਰ ਸਕਦਾ ਹੋਵੇ। ਦਲੀਪ ਸਿੰਘ ਨੂੰ ਤਾਂ ਉਹ ਬੱਚਾ ਹੀ ਸਮਝਦਾ ਸੀ।
ਜੋ ਉਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ ਸੀ। ਧਿਆਨ ਸਿੰਘ ਅਤੇ ਦਲੀਪ ਸਿੰਘ ਦੀ ਨੇੜਤਾ ਨਿਰੰਤਰ ਵਧਦੀ ਰਹੀ। ਮਹਾਰਾਜਾ ਸ਼ੇਰ ਸਿੰਘ ਤਾਂ ਭਾਵੇਂ ਹਾਲਾਤ ਦੀ ਇਸ ਦਸ਼ਾ ਅਤੇ ਦਿਸ਼ਾ ਨੂੰ ਸੰਜੀਦਗੀ ਨਾਲ ਨਹੀਂ ਲੈ ਰਿਹਾ ਸੀ, ਪਰ ਸੰਧਾਂਵਾਲੀਏ ਸਮਝਦਾਰ ਸਮਝ ਗਏ ਕਿ ਹਾਲਾਤ ਕਿਹੜੀ ਕਰਵਟ ਲੈਣ ਲਈ ਕੋਸ਼ਿਸ਼ ਕਰ ਰਹੇ ਹਨ। ਹਾਲਾਤ ਆਪਣੇ ਆਪ ਹੀ ਇਸ ਤਰ੍ਹਾਂ ਦੇ ਬਣਦੇ ਜਾ ਰਹੇ ਸਨ ਕਿ ਸੰਧਾਂਵਾਲੀਏ ਅਜਿਹੇ ਹਾਲਾਤ ਦਾ ਆਪਣੇ ਹਿੱਤ ਵਿੱਚ ਫਾਇਦਾ ਉਠਾ ਸਕਦੇ ਸਨ। ਸੰਧਾਂਵਾਲੀਆਂ ਨੂੰ ਇਹ ਗੱਲ ਭਲੀ ਭਾਂਤ ਪਤਾ ਸੀ ਕਿ ਮਹਾਰਾਜਾ ਸ਼ੇਰ ਸਿੰਘ ਉਹਨਾਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਦਾ ਸੀ, ਪਰ ਉਹ ਦਿਲੋਂ ਸ਼ੇਰ ਸਿੰਘ ਦੀ ਭੋਰਾ ਵੀ ਇੱਜ਼ਤ ਨਹੀਂ ਕਰਦੇ ਸਨ। ਉਹ ਉਸ ਨੂੰ ਧੱਕੇ ਨਾਲ ਬਣਿਆ ਮਹਾਰਾਜਾ ਹੀ ਸਮਝਦੇ ਸਨ। ਉਹ ਇਹ ਵੀ ਜਾਣ ਗਏ ਸਨ ਕਿ ਵਜ਼ੀਰ ਧਿਆਨ ਸਿੰਘ ਨੇ ਆਪਣਾ ਮਤਲਬ ਹੱਲ ਕਰਨ ਲਈ ਉਹਨਾਂ ਨੂੰ ਆਪਣੀ ਦੋਸਤੀ ਦੇ ਘੇਰੇ ਵਿੱਚ ਲਿਆਂਦਾ ਹੈ ਅਤੇ ਉਹਨਾਂ ਨੂੰ ਆਪਣੀ ਸਾਜ਼ਿਸ਼ਾਂ ਦੇ ਸੰਦ ਬਣਾਉਣਾ ਚਾਹੁੰਦਾ ਹੈ। ਉਹਨਾਂ ਨੂੰ ਪਤਾ ਸੀ ਕਿ ਧਿਆਨ ਸਿੰਘ ਇਸ ਹੱਦ ਤੱਕ ਕਮੀਨਾ ਬੰਦਾ ਸੀ ਕਿ ਉਹ ਆਪਣਾ ਮਤਲਬ ਹੱਲ ਕਰਨ ਤੋਂ ਬਾਅਦ ਉਹਨਾਂ ਨੂੰ ਦੁੱਧ 'ਚੋਂ ਮੱਖੀ ਨੂੰ ਕੱਢ ਕੇ ਇੱਕ ਪਾਸੇ ਸੁੱਟਣ ਵਾਂਗ ਉਹਨਾਂ ਨੂੰ ਵੀ ਇੱਕ ਪਾਸੇ ਸੁੱਟ ਸਕਦਾ ਸੀ, ਉਹਨਾਂ ਨੂੰ ਬਰਬਾਦ ਕਰ ਸਕਦਾ ਸੀ ਅਤੇ ਉਹਨਾਂ ਦੀ ਹੱਤਿਆ ਵੀ ਕਰਵਾ ਸਕਦਾ ਸੀ। ਸੰਧਾਂਵਾਲੀਆ ਸਰਦਾਰਾਂ ਨੇ ਆਪਣੇ ਪੱਧਰ 'ਤੇ ਇੱਕ ਵੱਖਰੀ ਤਰ੍ਹਾਂ ਦੀ ਸਾਜ਼ਿਸ਼ ਘੜ ਲਈ। ਆਪਣੀ ਇਸ ਯੋਜਨਾ ਅਧੀਨ ਪਹਿਲਾਂ ਉਹ ਮਹਾਰਾਜਾ ਸ਼ੇਰ ਸਿੰਘ ਕੋਲ ਗਏ। ਉਹਨਾਂ ਨੇ ਮਹਾਰਾਜੇ ਨਾਲ ਇੱਕ ਗੁਪਤ ਮੀਟਿੰਗ ਕੀਤੀ। ਇਸ ਗੁਪਤ ਮੀਟਿੰਗ ਵਿੱਚ ਉਹਨਾਂ ਨੇ ਸ਼ੇਰ ਸਿੰਘ ਨੂੰ ਕਿਹਾ ਕਿ ਉਹ ਸ਼ੇਰ ਸਿੰਘ ਦੀ ਵਫ਼ਾਦਾਰ ਪਰਜਾ ਦੇ ਪ੍ਰਤੀਨਿਧੀ ਵੀ ਹਨ ਅਤੇ ਉਹਨਾਂ ਦੀ ਸ਼ੇਰ ਸਿੰਘ ਨਾਲ ਪਰਿਵਾਰਕ ਸਾਂਝ ਵੀ ਹੈ। ਮਹਾਰਾਜਾ ਵੀ ਉਹਨਾਂ ਦੇ ਸੰਧਾਂਵਾਲੀਆ ਵੰਸ਼ ਵਿੱਚੋਂ ਹੈ। ਉਹਨਾਂ ਦਾ ਇੱਕੋ ਖਾਨਦਾਨ ਹੈ, ਇੱਕੋ ਧਰਮ ਹੈ। ਉਹ ਹਰ ਤਰ੍ਹਾਂ ਨਾਲ ਮਹਾਰਾਜੇ ਦਾ ਭਲਾ ਲੋਚਦੇ ਹਨ ਅਤੇ ਇੱਕੋ ਵੰਸ਼ ਦੇ ਹੋਣ ਕਾਰਨ ਮਹਾਰਾਜੇ ਦਾ ਸਹਾਰਾ ਬਣਨਾ ਚਾਹੁੰਦੇ ਹਨ। ਹਰ ਮੁਸੀਬਤ ਸਾਹਮਣੇ ਢਾਲ ਬਣ ਕੇ ਮਹਾਰਾਜੇ ਦੀ ਸੁਰੱਖਿਆ ਕਰਨੀ ਚਾਹੁੰਦੇ ਹਨ। ਉਹਨਾਂ ਨੇ ਮਹਾਰਾਜੇ ਨੂੰ ਦੱਸ ਦਿੱਤਾ ਕਿ ਉਸ ਦਾ ਵਜ਼ੀਰ ਉਸ ਦੇ ਵਿਰੁੱਧ ਸਾਜ਼ਿਸ਼ਾਂ ਕਰ ਰਿਹਾ ਹੈ ਅਤੇ ਉਹ ਮਹਾਰਾਜੇ ਨੂੰ ਉਸ ਦੇ ਵਜ਼ੀਰ ਦੀਆਂ ਸਾਜ਼ਿਸ਼ਾਂ ਤੋਂ ਬਚਾਉਣਾ ਚਾਹੁੰਦੇ ਹਨ। ਉਹਨਾਂ ਨੇ ਮਹਾਰਾਜੇ ਤੋਂ ਗੱਲ ਗੁਪਤ ਰੱਖਣ ਦਾ ਵਚਨ ਲਿਆ। ਫਿਰ ਉਹਨਾਂ ਨੇ ਮਹਾਰਾਜੇ ਨੂੰ ਦੱਸਿਆ ਕਿ ਉਸ ਦੇ ਵਜ਼ੀਰ ਧਿਆਨ ਸਿੰਘ ਨੇ ਸਾਡੇ ਨਾਲ ਸੰਧਾਂਵਾਲੀਆਂ ਨਾਲ ਸੌਦਾ ਕੀਤਾ ਹੈ ਕਿ ਅਸੀਂ ਮਹਾਰਾਜੇ ਨੂੰ ਕਤਲ ਕਰ ਦਈਏ। ਵਜ਼ੀਰ ਨੇ ਇਸ ਕੰਮ ਬਦਲੇ ਸਾਨੂੰ 60 ਲੱਖ ਰੁਪਏ ਦੀ ਜਗੀਰ ਦੇਣ ਦਾ ਵਾਅਦਾ ਕੀਤਾ ਹੈ। ਧਿਆਨ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਦਲੀਪ ਸਿੰਘ ਨੂੰ ਗੱਦੀ 'ਤੇ ਬਿਠਾਉਣਾ ਚਾਹੁੰਦਾ ਹੈ। ਉਸ ਨੇ ਵਾਅਦਾ ਕੀਤਾ ਹੈ ਕਿ ਉਹ ਸਾਨੂੰ ਬਾਲਕ ਦਲੀਪ ਸਿੰਘ ਦੇ ਸਰਪ੍ਰਸਤ ਬਣਾਏਗਾ ਅਤੇ ਆਪ ਵਜ਼ੀਰ ਬਣੇਗਾ। ਅਸੀਂ ਤਾਂ ਮਹਾਰਾਜੇ ਦਾ ਸਤਿਕਾਰ ਕਰਨਾ ਹੈ, ਉਹ ਭਾਵੇਂ ਬਾਲਗ ਹੋਵੇ ਤੇ ਭਾਵੇਂ ਨਾਬਾਲਗ। ਅਸੀਂ ਦਲੀਪ ਸਿੰਘ ਦਾ ਵੀ ਇੱਕ ਮਹਾਰਾਜੇ ਵਜੋਂ ਸਤਿਕਾਰ ਕਰਾਂਗੇ। ਸੰਧਾਂਵਾਲੀਏ ਨੇ ਇਹ ਗੱਲਬਾਤ ਇੰਨੇ ਵਿਸ਼ਵਾਸ ਨਾਲ ਕੀਤੀ ਕਿ ਸੁਣ ਕੇ ਸ਼ੇਰ ਸਿੰਘ ਦਹਿਲ ਗਿਆ। ਉਂਝ ਭਾਵੇਂ ਉਹ ਬੜਾ ਬਹਾਦਰ ਅਤੇ ਇੱਕ ਸੂਰਬੀਰ ਯੋਧਾ ਸੀ, ਪਰ ਗੱਲਾਂ ਸੁਣ ਕੇ ਐਸੀ ਦਹਿਸ਼ਤ ਵਿੱਚ ਆਇਆ ਕਿ ਉਸ ਨੇ ਆਪਣੀ ਤਲਵਾਰ ਲਹਿਣਾ ਸਿੰਘ ਅਤੇ ਅਜੀਤ ਸਿੰਘ ਦੇ ਹੱਥ ਵਿੱਚ ਫੜਾ ਦਿੱਤੀ ਅਤੇ ਬੋਲਿਆ, ਜੇ ਤੁਹਾਨੂੰ ਮੇਰੇ ਕਤਲ ਦੀ ਸਾਈ ਦਿੱਤੀ ਗਈ ਹੈ ਅਤੇ ਜੇ ਤੁਸੀਂ ਸੱਚਮੁੱਚ ਮੈਨੂੰ ਕਤਲ ਕਰਨਾ ਚਾਹੁੰਦੇ ਹੋ ਤਾਂ ਆਹ ਲਓ ਮੇਰੀ ਤਲਵਾਰ, ਮੈਨੂੰ ਮੇਰੀ ਹੀ ਤਲਵਾਰ ਨਾਲ ਮਾਰ ਦਿਓ। ਪਰ ਇੱਕ ਗੱਲ ਯਾਦ ਰੱਖਿਓ, ਜਿਹੜਾ ਬੰਦਾ ਤੁਹਾਨੂੰ ਆਪਣੀ ਸਾਜ਼ਿਸ਼ ਦੇ ਮੋਹਰੇ ਬਣਾ ਕੇ ਇਹ ਸਾਰੀ ਖੇਡ ਖੇਡ ਰਿਹਾ ਹੈ, ਉਸਨੇ ਤੁਹਾਨੂੰ ਵੀ ਨਹੀਂ ਬਖਸ਼ਣਾ। ਉਸਨੇ ਹੋਰ 4 ਦਿਨਾਂ ਤੱਕ ਤੁਹਾਡਾ ਵੀ ਇਹੋ ਹਾਲ ਕਰਨਾ ਹੈ। ਇਹ ਗੱਲ ਸੁਣ ਕੇ ਸੰਧਾਂਵਾਲੀਆ ਸਰਦਾਰ ਪ੍ਰਭਾਵਿਤ ਵੀ ਹੋ ਗਏ ਅਤੇ ਬੜੇ ਹੈਰਾਨ ਵੀ। ਉਹਨਾਂ ਨੇ ਹੈਰਾਨੀ ਦਿਖਾਉਂਦਿਆਂ ਮਹਾਰਾਜੇ ਤੋਂ ਪੁੱਛਿਆ, ਕੀ ਤੁਸੀਂ ਹਾਲੇ ਵੀ ਇਹੋ ਸਮਝਦੇ ਹੋ ਕਿ ਅਸੀਂ ਤੁਹਾਨੂੰ ਮਾਰਨ ਲਈ ਆਏ ਹਾਂ? ਅਸੀਂ ਤੁਹਾਨੂੰ ਮਾਰਨ ਨਹੀਂ ਆਏ, ਅਸੀਂ ਤਾਂ ਤੁਹਾਨੂੰ ਬਚਾਉਣ ਲਈ ਆਏ ਹਾਂ। ਉਹਨਾਂ ਨੇ ਫਿਰ ਤੋਂ ਮਹਾਰਾਜੇ ਨੂੰ ਯਕੀਨ ਦਿਵਾਇਆ ਕਿ ਉਹ ਮਹਾਰਾਜੇ ਪ੍ਰਤੀ ਪੂਰੇ ਵਫ਼ਾਦਾਰ ਹਨ ਅਤੇ ਮਹਾਰਾਜੇ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਪਹੁੰਚਾਉਣ ਬਾਰੇ ਸੋਚ ਵੀ ਨਹੀਂ ਸਕਦੇ। ਪਰ ਉਹਨਾਂ ਨੇ ਮੰਗ ਕੀਤੀ ਕਿ ਅਜਿਹੇ ਸਾਜ਼ਿਸ਼ੀ ਵਜ਼ੀਰ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਜਿਹੜਾ ਵਜ਼ੀਰ ਇੰਨੇ ਮਾੜੇ ਇਰਾਦੇ ਰੱਖਦਾ ਹੈ ਕਿ ਆਪਣੇ ਰਾਜੇ ਨੂੰ ਮਰਵਾਉਣ ਦੀ ਕੋਈ ਸਾਜ਼ਿਸ਼ ਰਚ ਸਕਦਾ ਹੈ, ਅਜਿਹੇ ਵਜ਼ੀਰ ਨੂੰ ਫੌਰਨ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ ਹੈ। ਸਿਰਫ ਇਹ ਹੀ ਇੱਕੋ ਇੱਕ ਤਰੀਕਾ ਹੈ ਜਿਸ ਨਾਲ ਮਹਾਰਾਜਾ ਆਪਣੀ ਸੁਰੱਖਿਆ ਨਿਸ਼ਚਿਤ ਕਰ ਸਕਦਾ ਹੈ। ਨਹੀਂ ਤਾਂ ਜੇਕਰ ਅਜਿਹੇ ਵਜ਼ੀਰ ਨੂੰ ਜਿਉਂਦਾ ਛੱਡ ਦਿੱਤਾ ਗਿਆ ਤਾਂ ਇਸ ਨੇ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਣਾ ਅਤੇ ਫਿਰ ਕਿਸੇ ਵੇਲੇ ਆਪਣੇ ਮਾਲਕ ਨੂੰ ਮਰਵਾਉਣ ਦੀ ਸਾਜ਼ਿਸ਼ ਰਚ ਲੈਣੀ ਹੈ। ਸ਼ੇਰ ਸਿੰਘ ਬੜੀ ਆਸਾਨੀ ਨਾਲ ਉਹਨਾਂ ਦੀ ਗੱਲ ਨਾਲ ਸਹਿਮਤ ਹੋ ਗਿਆ। ਉਹਨਾਂ ਨੇ ਮਹਾਰਾਜਾ ਸ਼ੇਰ ਸਿੰਘ ਤੋਂ ਲਿਖਵਾ ਕੇ ਲੈ ਲਿਆ ਕਿ ਜੇਕਰ ਦੇਸ਼ ਦੇ ਹਿੱਤਾਂ ਲਈ ਉਹਨਾਂ ਨੂੰ ਵਜ਼ੀਰ ਦਾ ਖੂਨ ਵੀ ਕਰਨਾ ਪੈਂਦਾ ਹੈ ਤਾਂ ਉਹ ਕਰ ਸਕਦੇ ਹਨ, ਉਹਨਾਂ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ। ਇਹ ਸਾਰਾ ਇੰਤਜ਼ਾਮ ਕਰਨ ਤੋਂ ਬਾਅਦ ਸੰਧਾਂਵਾਲੀਆ ਸਰਦਾਰਾਂ ਨੇ ਸ਼ੇਰ ਸਿੰਘ ਨੂੰ ਦੱਸਿਆ ਕਿ ਉਹ ਹੁਣ ਕੁਝ ਦਿਨਾਂ ਲਈ ਰਾਜਾ ਸਾਂਸੀ ਅੰਮ੍ਰਿਤਸਰ ਦੇ ਨੇੜੇ ਜਾਣਗੇ। ਉੱਥੇ ਜਾ ਕੇ ਉਹ ਅਗਲੇ ਕੁਝ ਦਿਨ ਆਰਾਮ ਕਰਨਗੇ, ਆਪਣੇ ਚੋਣਵੇਂ ਸੈਨਿਕਾਂ ਦੇ ਦਸਤੇ ਤਿਆਰ ਕਰਨਗੇ ਅਤੇ ਫਿਰ ਕਿਸੇ ਦਿਨ ਆ ਕੇ ਮਹਾਰਾਜੇ ਦੀ ਹਾਜ਼ਰੀ ਭਰਨਗੇ। ਸਕੀਮ ਇਹ ਬਣੀ ਕਿ ਜਿਸ ਦਿਨ ਉਹ ਆਪਣੇ ਫੌਜੀ ਦਸਤਿਆਂ ਸਮੇਤ ਮਹਾਰਾਜੇ ਦੀ ਸੇਵਾ ਵਿੱਚ ਹਾਜ਼ਰ ਹੋਣਗੇ, ਉਸ ਦਿਨ ਮਹਾਰਾਜਾ ਆਪਣੇ ਵਜ਼ੀਰ ਧਿਆਨ ਸਿੰਘ ਨੂੰ ਅਤੇ ਉਸਦੇ ਪੁੱਤਰ ਹੀਰਾ ਸਿੰਘ ਨੂੰ ਬੁਲਾ ਲਵੇਗਾ। ਮਹਾਰਾਜਾ ਸ਼ੇਰ ਸਿੰਘ ਆਪਣੇ ਵਜ਼ੀਰ ਧਿਆਨ ਸਿੰਘ ਨੂੰ ਫੌਜੀ ਦਸਤਿਆਂ ਦਾ ਨਿਰੀਖਣ ਕਰਨ ਲਈ ਆਖੇਗਾ ਅਤੇ ਜਿਉਂ ਹੀ ਮਹਾਰਾਜਾ ਇੱਕ ਖਾਸ ਇਸ਼ਾਰਾ ਕਰੇਗਾ, ਧਿਆਨ ਸਿੰਘ ਅਤੇ ਉਸਦੇ ਪੁੱਤਰ ਹੀਰਾ ਸਿੰਘ ਨੂੰ ਘੇਰੇ 'ਚ ਲੈ ਕੇ ਮਾਰ ਦਿੱਤਾ ਜਾਵੇਗਾ। ਕਿਸੇ ਨੂੰ ਕੋਈ ਸ਼ੱਕ ਵੀ ਨਹੀਂ ਪਵੇਗਾ ਕਿ ਇਹ ਸਾਰਾ ਕੁਝ ਮਹਾਰਾਜੇ ਦੇ ਆਖਣ 'ਤੇ ਹੋਇਆ ਹੈ। ਮਹਾਰਾਜਾ ਸ਼ੇਰ ਸਿੰਘ ਨਾਲ ਸਾਰੀ ਗੱਲ ਤੈਅ ਕਰਨ ਤੋਂ ਬਾਅਦ ਸੰਧਾਂਵਾਲੀਆ ਸਰਦਾਰ ਉੱਥੋਂ ਵਿਦਾ ਹੋਏ ਤਾਂ ਕਿ ਉਹ ਕੱਲ੍ਹ ਸਵੇਰੇ ਆਪਣੇ ਕਹੇ ਅਨੁਸਾਰ ਰਾਜਾ ਸਾਂਸੀ ਜਾਣ ਦੀ ਤਿਆਰੀ ਕਰ ਸਕਣ। ਪਰ ਉਹ ਉੱਥੇ ਸਿੱਧੇ ਵਜ਼ੀਰ ਧਿਆਨ ਸਿੰਘ ਦੇ ਘਰੇ ਜਾ ਪਹੁੰਚੇ। ਉੱਥੇ ਉਹਨਾਂ ਨੇ ਵਜ਼ੀਰ ਨਾਲ ਇੱਕ ਗੁਪਤ ਮੀਟਿੰਗ ਕੀਤੀ। ਉਹਨਾਂ ਨੇ ਵਫ਼ਾਦਾਰੀ ਦੀਆਂ ਕਸਮਾਂ ਅਤੇ ਗੱਲ ਗੁਪਤ ਰੱਖਣ ਦੇ ਕਰਾਰ ਵਰਗੀਆਂ ਰਵਾਇਤੀ ਗੱਲਾਂ ਕਰਨ ਤੋਂ ਬਾਅਦ ਮਹਾਰਾਜਾ ਸ਼ੇਰ ਸਿੰਘ ਦੇ ਦਸਤਖਤਾਂ ਵਾਲੀ ਉਹ ਲਿਖਤ ਧਿਆਨ ਸਿੰਘ ਦੇ ਸਾਹਮਣੇ ਰੱਖ ਦਿੱਤੀ, ਜੋ ਉਹਨਾਂ ਨੇ ਹੁਣੇ-ਹੁਣੇ ਹਾਸਲ ਕੀਤੀ ਸੀ ਅਤੇ ਜਿਸ ਵਿੱਚ ਉਹਨਾਂ ਨੂੰ ਆਗਿਆ ਦਿੱਤੀ ਗਈ ਸੀ ਕਿ ਉਹ ਵਜ਼ੀਰ ਦੀ ਹੱਤਿਆ ਕਰ ਸਕਦੇ ਹਨ। ਲਿਖਤ ਨੂੰ ਦੇਖ ਕੇ ਵਜ਼ੀਰ ਬਹੁਤ ਘਬਰਾ ਗਿਆ। ਉਹਦੀ ਘਬਰਾਹਟ ਤੋਂ ਪਤਾ ਲੱਗਦਾ ਸੀ ਕਿ ਉਹ ਪੂਰੀ ਤਰ੍ਹਾਂ ਸੰਧਾਂਵਾਲੀਆਂ ਦੇ ਪ੍ਰਭਾਵ ਅਧੀਨ ਆ ਚੁੱਕਾ ਸੀ। ਸੰਧਾਂਵਾਲੀਆ ਸਰਦਾਰਾਂ ਨੇ ਕਿਹਾ ਕਿ ਜੇਕਰ ਵਜ਼ੀਰ ਚਾਹੇ ਤਾਂ ਉਹ ਉਸ ਦੀ ਥਾਂ ਮਹਾਰਾਜਾ ਸ਼ੇਰ ਸਿੰਘ ਨੂੰ ਕਤਲ ਕਰ ਸਕਦੇ ਹਨ। ਵਜ਼ੀਰ ਨੇ ਫਟਾਫਟ ਹਾਂ ਕਰ ਦਿੱਤੀ। ਉਸ ਨੇ ਸਫਲ ਹੋਣ ਦੀ ਸੂਰਤ ਵਿੱਚ ਉਹਨਾਂ ਨੂੰ ਬਹੁਤ ਵੱਡੇ ਵੱਡੇ ਇਨਾਮ ਦੇਣ ਦੇ ਵਾਅਦੇ ਕੀਤੇ। ਹੁਣ ਸੰਧਾਂਵਾਲੀਆ ਸਰਦਾਰਾਂ ਨੇ ਵਜ਼ੀਰ ਨਾਲ ਵੀ ਬਿਲਕੁਲ ਉਹੀ ਪ੍ਰਕਿਰਿਆ ਅਪਣਾਈ ਜੋ ਮਹਾਰਾਜੇ ਨਾਲ ਅਪਣਾਈ ਸੀ। ਉਸ ਨੂੰ ਵੀ ਆਖਿਆ ਗਿਆ ਕਿ ਉਹ ਪਹਿਲਾਂ ਰਾਜਾ ਸਾਂਸੀ ਜਾਣਗੇ ਅਤੇ ਉੱਥੋਂ ਆਪਣੇ ਸੈਨਿਕ ਦਸਤਿਆਂ ਸਮੇਤ ਉਸ ਕੋਲ ਵਾਪਸ ਆਉਣਗੇ ਅਤੇ ਉਸ ਦਾ ਕੰਮ ਕਰ ਦੇਣਗੇ। ਸਕੀਮ ਉਹੀ ਰਹੀ, ਪ੍ਰਕਿਰਿਆ ਉਹੀ ਰਹੀ, ਬਸ ਸ਼ਿਕਾਰ ਦਾ ਨਾਂ ਬਦਲ ਲਿਆ।
ਉਹਨਾਂ ਨੇ ਧਿਆਨ ਸਿੰਘ ਨੂੰ ਮਸ਼ਵਰਾ ਦਿੱਤਾ ਕਿ ਉਹ ਆਪਣੇ ਭਰੋਸੇਯੋਗ ਫੌਜੀ ਦਸਤਿਆਂ ਨੂੰ ਕਿਲ੍ਹੇ ਦੇ ਦੁਆਲੇ ਤਾਇਨਾਤ ਕਰੇ ਤਾਂ ਕਿ ਵਾਰਦਾਤ ਕਰਨ ਵਾਲੇ ਦਿਨ ਉਹਨਾਂ ਦੇ ਕੰਮ ਵਿੱਚ ਕਿਸੇ ਨੂੰ ਵੀ ਰੁਕਾਵਟ ਪਾਉਣ ਦਾ ਮੌਕਾ ਨਾ ਮਿਲ ਸਕੇ। ਇਹ ਸਾਰਾ ਕੁਝ ਤੈਅ ਹੋਣ ਤੋਂ ਬਾਅਦ ਉਹਨਾਂ ਨੇ ਧਿਆਨ ਸਿੰਘ ਤੋਂ ਵਿਦਾ ਲਈ ਅਤੇ ਅਗਲੇ ਦਿਨ ਸੱਚਮੁੱਚ ਰਾਜਾ ਸਾਂਸੀ ਜਾਣ ਲਈ ਰਵਾਨਾ ਹੋ ਗਏ। ਉੱਥੇ ਉਹ ਕੁਝ ਦਿਨ ਰਹੇ। ਜਦੋਂ ਉਹ ਵਾਪਸ ਲਾਹੌਰ ਆਏ ਤਾਂ ਉਹਨਾਂ ਨਾਲ 500 ਘੋੜਸਵਾਰ ਸਨ, ਜੋ ਪੂਰੀ ਤਰ੍ਹਾਂ ਸਿੱਖਿਅਤ, ਭਰੋਸੇਯੋਗ ਅਤੇ ਹਥਿਆਰਬੰਦ ਸਨ। ਇਸ ਤੋਂ ਇਲਾਵਾ ਉਹ ਕਾਫੀ ਸਾਰੇ ਪੈਦਲ ਫੌਜੀਆਂ ਨੂੰ ਵੀ ਨਾਲ ਲੈ ਗਏ। ਜਿੰਨਾ ਚਿਰ ਸੰਧਾਂਵਾਲੀਏ ਰਾਜਾ ਸਾਂਸੀ ਵਿੱਚ ਰਹੇ, ਉਨਾ ਚਿਰ ਮਹਾਰਾਜਾ ਸ਼ੇਰ ਸਿੰਘ ਅਤੇ ਵਜ਼ੀਰ ਧਿਆਨ ਸਿੰਘ ਇੱਕ ਦੂਜੇ ਦੇ ਸਾਹਮਣੇ ਨਾ ਹੋਏ। ਵਜ਼ੀਰ ਧਿਆਨ ਸਿੰਘ ਬਿਮਾਰੀ ਦਾ ਬਹਾਨਾ ਕਰਕੇ ਅਤੇ ਸੁਰੱਖਿਅਤ ਰਹਿਣ ਦੇ ਉਦੇਸ਼ ਨਾਲ ਆਪਣੇ ਘਰ ਅੰਦਰ ਹੀ ਵੜਿਆ ਰਿਹਾ, ਜਦੋਂ ਕਿ ਮਹਾਰਾਜਾ ਸ਼ੇਰ ਸਿੰਘ ਲਾਹੌਰ ਤੋਂ 3 ਮੀਲ ਦੂਰ ਸ਼ਾਹ ਬਲੌਰ ਦੇ ਸਥਾਨ 'ਤੇ ਠਹਿਰਿਆ ਰਿਹਾ। ਜਿਸ ਦਿਨ ਸੰਧਾਂਵਾਲੀਏ ਆਪਣੇ ਫੌਜੀ ਦਸਤਿਆਂ ਨਾਲ ਆਏ, ਉਹ ਸੰਗਰਾਂਦ ਦਾ ਦਿਨ ਸੀ। ਦਿਨ ਚੜ੍ਹਦੇ ਨਾਲ ਹੀ ਫੌਜ ਦੁਆਰਾ ਕੀਤੀ ਜਾ ਰਹੀ ਫਾਇਰਿੰਗ ਤੋਂ ਹੀ ਉਹਨਾਂ ਦੇ ਸ਼ਾਹ ਬਲੌਰ ਪਹੁੰਚਣ ਦੀ ਸੂਚਨਾ ਮਿਲ ਗਈ। ਇਹ ਫੌਜੀ ਦਸਤੇ ਆਪਣੇ ਘੋੜਸਵਾਰੀ ਦੇ ਕਰਤੱਵ ਦਿਖਾਉਂਦਿਆਂ ਅੱਗੇ ਵਧਦੇ ਗਏ ਅਤੇ ਸ਼ਾਹ ਬਲੌਰ ਦੇ ਉਸ ਥਾਂ 'ਤੇ ਪਹੁੰਚ ਗਏ ਜਿੱਥੇ ਮਹਾਰਾਜਾ ਠਹਿਰਿਆ ਹੋਇਆ ਸੀ। ਅਜੀਤ ਸਿੰਘ ਅਤੇ ਲਹਿਣਾ ਸਿੰਘ ਆਪਣੇ ਕੁਝ ਚੋਣਵੇਂ ਸਾਥੀਆਂ ਸਮੇਤ ਘੋੜਿਆਂ ਤੋਂ ਉਤਰ ਆਏ ਅਤੇ ਮਕਾਨ ਦੇ ਅੰਦਰ ਚਲੇ ਗਏ। ਸੰਧਾਂਵਾਲੀਆਂ ਨੂੰ ਮਹਾਰਾਜੇ ਵੱਲੋਂ ਇਸ ਤਰ੍ਹਾਂ ਬਿਨਾਂ ਬੁਲਾਏ ਅਤੇ ਬਿਨਾਂ ਐਲਾਨ ਕੀਤੇ ਆਉਣ ਦੀ ਸਹੂਲਤ ਦਿੱਤੀ ਹੋਈ ਸੀ। ਸੰਗਰਾਂਦ ਦਾ ਦਿਨ ਹੋਣ ਕਰਕੇ ਉਸ ਦਿਨ ਦਰਬਾਰ ਨਹੀਂ ਲੱਗਣਾ ਸੀ। ਛੇਤੀ ਨਾਲ ਉਹ ਦੋਵੇਂ ਆਪਣੇ 50 ਚੋਣਵੇਂ ਸਮਰਥਕਾਂ ਸਮੇਤ ਮਹਾਰਾਜੇ ਸਾਹਮਣੇ ਜਾ ਖਲੋਤੇ। ਉਹ ਆਪਣੇ ਦੂਜੇ ਸਾਥੀਆਂ ਵਾਂਗ ਹਥਿਆਰਾਂ ਨਾਲ ਲੈਸ ਸਨ। ਉਹਨਾਂ ਦੇ ਆਉਣ ਤੋਂ ਪਹਿਲਾਂ ਮਹਾਰਾਜਾ ਪਹਿਲਵਾਨਾਂ ਦੀਆਂ ਕੁਸ਼ਤੀਆਂ ਵੇਖ ਕੇ ਹਟਿਆ ਸੀ। ਇਸ ਸਾਰੇ ਟੋਲੇ ਨੇ ਮਹਾਰਾਜੇ ਨੂੰ ਫਤਿਹ ਬੁਲਾਈ ਅਤੇ ਮਹਾਰਾਜੇ ਨੇ ਵੀ ਬੇਝਿਜਕ ਅਤੇ ਖੁੱਲ੍ਹੇ ਦਿਲ ਨਾਲ ਸਵਾਗਤ ਕੀਤਾ। ਉਸਦੇ ਮਨ ਵਿੱਚ ਕਿਸੇ ਕਿਸਮ ਦੇ ਖਤਰੇ ਦੀ ਕੋਈ ਸ਼ੰਕਾ ਹੈ ਹੀ ਨਹੀਂ ਸੀ। ਉਹ ਆਉਣ ਵਾਲੀ ਅਣਹੋਣੀ ਤੋਂ ਪੂਰੀ ਤਰ੍ਹਾਂ ਅਣਜਾਣ ਸੀ। ਸ਼ੇਰ ਸਿੰਘ ਪੂਰੀ ਤਰ੍ਹਾਂ ਨਾਲ ਨਿਹੱਥਾ ਅਤੇ ਇੱਕ ਕੁਰਸੀ 'ਤੇ ਆਰਾਮ ਨਾਲ ਪਸਰਿਆ ਹੋਇਆ ਸੀ। ਅਜੀਤ ਸਿੰਘ ਅੱਗੇ ਵਧ ਕੇ ਮਹਾਰਾਜੇ ਦੇ ਨੇੜੇ ਹੋਇਆ ਅਤੇ ਉਸਨੇ ਇੱਕ ਦੁਨਾਲੀ ਰਾਈਫਲ ਮਹਾਰਾਜੇ ਨੂੰ ਭੇਟ ਕੀਤੀ ਅਤੇ ਰਾਈਫਲ ਦੀ ਤਾਰੀਫ਼ ਕਰਦਿਆਂ ਮਹਾਰਾਜੇ ਨੂੰ ਅਰਜ਼ ਕੀਤੀ ਕਿ ਉਹ ਇਸ ਵਧੀਆ ਰਾਈਫਲ ਨੂੰ ਜ਼ਰਾ ਚੈੱਕ ਕਰਕੇ ਦੇਖੇ। ਉਹ ਉੱਚੀ ਆਵਾਜ਼ ਵਿੱਚ ਹੱਸਦਿਆਂ ਬੋਲਿਆ, "ਦੇਖੋ ਮਹਾਰਾਜ, ਇਹ ਤੋਹਫ਼ਾ ਮੈਂ ਤੁਹਾਡੇ ਲਈ 1400 ਰੁਪਏ ਵਿੱਚ ਲਿਆਂਦਾ ਹੈ। ਹੁਣ ਮੈਂ ਇਸ ਦੇ ਬਦਲੇ 3000 ਰੁਪਈਏ ਵੀ ਨਹੀਂ ਲਵਾਂਗਾ।" ਮਹਾਰਾਜੇ ਨੇ ਰਾਈਫਲ ਫੜਨ ਲਈ ਆਪਣਾ ਹੱਥ ਵਧਾਇਆ। ਰਾਈਫਲ ਭਰੀ ਹੋਈ ਸੀ ਅਤੇ ਦੋਵੇਂ ਪਾਸਿਆਂ ਦੇ ਘੋੜੇ ਉੱਤੇ ਚੁੱਕੇ ਹੋਏ ਸਨ। ਜਿਉਂ ਹੀ ਅਜੀਤ ਸਿੰਘ ਰਾਈਫਲ ਮਹਾਰਾਜੇ ਦੇ ਹੱਥ ਵਿੱਚ ਫੜਾਉਣ ਲੱਗੇ ਤਾਂ ਉਸ ਨੇ ਬੜੀ ਚੁਸਤੀ ਨਾਲ, ਪਰ ਸਾਰਿਆਂ ਤੋਂ ਅੱਖ ਬਚਾ ਕੇ ਦੋਵੇਂ ਨਾਲੀਆਂ ਸ਼ੇਰ ਸਿੰਘ ਦੀ ਹਿੱਕ ਵੱਲ ਕਰ ਦਿੱਤੀਆਂ ਅਤੇ ਦੋਵੇਂ ਘੋੜੇ ਨੱਪ ਦਿੱਤੇ। ਠਾਹ ਦੀ ਆਵਾਜ਼ ਹੋਈ ਅਤੇ ਦੋਵੇਂ ਗੋਲੀਆਂ ਮਹਾਰਾਜੇ ਦੀ ਹਿੱਕ ਵਿੱਚ ਧਸ ਗਈਆਂ। ਬਦਨਸੀਬ ਸ਼ੇਰ ਸਿੰਘ ਕੁਰਸੀ ਸਮੇਤ ਪਿੱਛੇ ਜਾ ਡਿੱਗਾ। ਮਰਨ ਤੋਂ ਪਹਿਲਾਂ ਉਹ ਬਸ ਇੰਨਾ ਹੀ ਬੋਲ ਸਕਿਆ, "ਇਹ ਕੀ ਦਗਾ!"
ਉਸ ਦੇ ਮਰਦਿਆਂ ਹੀ ਅਜੀਤ ਸਿੰਘ ਨੇ ਤਲਵਾਰ ਦੇ ਇੱਕ ਭਰਪੂਰ ਵਾਰ ਨਾਲ ਉਸ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਮਹਾਰਾਜੇ ਦੀ ਸੇਵਾ ਵਿੱਚ ਹਾਜ਼ਰ ਨੌਕਰਾਂ ਚੋਂ ਕੁਝ ਨੂੰ ਗੋਲੀ ਮਾਰ ਦਿੱਤੀ ਗਈ ਅਤੇ ਕੁਝ ਦਾ ਸਿਰ ਕੱਟ ਦਿੱਤਾ ਗਿਆ। ਮਹਾਰਾਜੇ ਦੇ ਕਤਲ ਤੋਂ ਬਾਅਦ ਇਹ ਵਹਿਸ਼ੀ ਟੋਲਾ ਆਪਣੀ ਦਹਿਸ਼ਤ ਦਾ ਵਿਖਾਵਾ ਕਰਦੇ ਹੋਏ ਬਾਗ ਵੱਲ ਚੱਲ ਪਿਆ, ਜਿੱਥੇ ਸ਼ੇਰ ਸਿੰਘ ਦਾ 13-14 ਸਾਲ ਦਾ ਪੁੱਤਰ ਸੰਗਰਾਂਦ ਹੋਣ ਕਾਰਨ ਲੰਗਰ ਵਰਤਾਉਣ ਦੀ ਤਿਆਰੀ ਕਰ ਰਿਹਾ ਸੀ। ਲਹਿਣਾ ਸਿੰਘ ਨੇ ਆਪਣੀ ਤਲਵਾਰ ਉਸ ਮੁੰਡੇ ਵੱਲ ਲਹਿਰਾਈ। ਮੁੰਡਾ ਡਰੀਆਂ ਹੋਈਆਂ ਅੱਖਾਂ ਨਾਲ ਉਸ ਵੱਲ ਵੇਖਦਾ ਹੋਇਆ ਉਸਦੇ ਪੈਰਾਂ 'ਤੇ ਡਿੱਗ ਪਿਆ ਅਤੇ ਆਪਣੇ ਇਸ ਚਾਚੇ ਅੱਗੇ ਜਾਨ ਬਖਸ਼ਣ ਲਈ ਤਰਲੇ ਲੈਣ ਲੱਗਾ। ਪਰ ਇਸ ਸਰਦਾਰ ਨੇ ਉਸ ਬੱਚੇ ਦੀ ਇੱਕ ਨਾ ਸੁਣੀ ਅਤੇ ਸਿਰਫ ਇੰਨਾ ਆਖਿਆ, "ਇਸ ਵੇਲੇ ਕੋਈ ਕਿਸੇ ਦਾ ਚਾਚਾ ਨਹੀਂ।" ਉਸ ਨੇ ਮੁੰਡੇ ਦੀ ਗਰਦਨ 'ਤੇ ਤਲਵਾਰ ਦਾ ਵਾਰ ਕੀਤਾ ਤੇ ਉਸ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਇਸ ਤੋਂ ਬਾਅਦ ਇਹ ਖੂਨੀ ਟੋਲਾ ਆਪਣੇ ਸਾਥੀਆਂ ਨਾਲ ਜਾ ਰਲਿਆ, ਜੋ ਓਨਾ ਚਿਰ ਬਾਹਰ ਬੜੀ ਮੁਸਤੈਦੀ ਨਾਲ ਖੜ੍ਹੇ ਰਹੇ ਜਿੰਨਾ ਚਿਰ ਅੰਦਰ ਇਹ ਖੂਨੀ ਖੇਡ ਚੱਲਦੀ ਰਹੀ। ਸੰਧਾਂਵਾਲੀਆ ਸਰਦਾਰ ਅਜੀਤ ਸਿੰਘ ਆਪਣੇ ਨਾਲ 300 ਘੋੜਸਵਾਰ ਅਤੇ 250 ਪੈਦਲ ਸੈਨਿਕਾਂ ਲੈ ਕੇ ਲਾਹੌਰ ਵੱਲ ਚੱਲ ਪਿਆ, ਜਦੋਂ ਕਿ ਲਹਿਣਾ ਸਿੰਘ ਬਾਕੀ ਦੇ 200 ਘੋੜਸਵਾਰਾਂ ਸਮੇਤ ਉਸ ਦੇ ਪਿੱਛੇ-ਪਿੱਛੇ ਆ ਰਿਹਾ ਸੀ। ਹਾਲੇ ਉਹ ਅੱਧੇ ਰਾਹ ਹੀ ਗਏ ਹੋਣਗੇ ਕਿ ਅੱਗੋਂ ਵਜ਼ੀਰ ਧਿਆਨ ਸਿੰਘ ਆਪਣੇ ਥੋੜ੍ਹੇ ਜਿਹੇ ਸਾਥੀਆਂ ਸਮੇਤ ਬੜੇ ਆਰਾਮ ਨਾਲ ਸ਼ਾਹ ਬਲੌਰ ਵੱਲ ਆ ਰਿਹਾ ਸੀ। ਅਜੀਤ ਸਿੰਘ ਨੇ ਉਸ ਨੂੰ ਫਤਿਹ ਬੁਲਾਈ ਤੇ ਕਿਹਾ ਕਿ ਸਾਰਾ ਕੁਝ ਉਸ ਨਾਲ ਬਣਾਈ ਗਈ ਯੋਜਨਾ ਅਨੁਸਾਰ ਹੋ ਚੁੱਕਿਆ ਹੈ, ਹੁਣ ਉਸ ਨੂੰ ਹੋਰ ਅੱਗੇ ਜਾਣ ਦੀ ਕੋਈ ਲੋੜ ਨਹੀਂ। ਉਸ ਨੇ ਵਜ਼ੀਰ ਧਿਆਨ ਸਿੰਘ ਨੂੰ ਕਿਹਾ ਕਿ ਉਹ ਵਾਪਸ ਪਰਤ ਜਾਵੇ। ਅਜੀਤ ਸਿੰਘ ਨੇ ਹੋਰ ਸੁਝਾਅ ਦਿੰਦਿਆਂ ਕਿਹਾ ਕਿ ਚੰਗਾ ਹੋਵੇਗਾ ਜੇ ਉਹ ਦੋਵੇਂ ਇਕੱਠੇ ਹੀ ਕਿਲ੍ਹੇ ਵੱਲ ਚੱਲਣ। ਇਸ ਤਰ੍ਹਾਂ ਉਹ ਉੱਥੇ ਪਹੁੰਚ ਕੇ ਕੁਝ ਜ਼ਰੂਰੀ ਗੱਲਾਂ ਵੀ ਕਰ ਸਕਣਗੇ, ਕਿਉਂਕਿ ਕਈ ਕੰਮ ਕਰਨ ਵਾਲੇ ਹਨ। ਸਰਦਾਰਾਂ ਦੀ ਮੀਟਿੰਗ ਬੁਲਾਉਣੀ ਹੈ ਅਤੇ ਧਿਆਨ ਸਿੰਘ ਨਾਲ ਕੀਤੇ ਸਾਰੇ ਵਾਅਦੇ ਪੂਰੇ ਕਰਨੇ ਹਨ। ਧਿਆਨ ਸਿੰਘ ਦੇ ਮਨ 'ਚ ਅਚਾਨਕ ਸ਼ੱਕ ਜਾਗ ਗਿਆ। ਉਸ ਨੇ ਨਜ਼ਰ ਘੁਮਾ ਕੇ ਸੰਧਾਂਵਾਲੀਆਂ ਨਾਲ ਆਈ ਸੈਨਿਕ ਸ਼ਕਤੀ ਵੱਲ ਦੇਖਿਆ। ਉਸ ਦੇ ਕੋਲ ਤਾਂ ਉਹਨਾਂ ਦਾ ਟਾਕਰਾ ਕਰਨ ਜੋਗੇ ਬੰਦੇ ਵੀ ਨਹੀਂ ਸਨ। ਉਹ ਘਿਰ ਚੁੱਕਾ ਸੀ। ਉਸ ਕੋਲ ਅਜੀਤ ਸਿੰਘ ਦੀ ਗੱਲ ਮੰਨਣ ਤੋਂ ਇਲਾਵਾ ਕੋਈ ਚਾਰਾ ਹੀ ਨਹੀਂ ਸੀ। ਉਸ ਨੇ ਜਿੰਨਾ ਵੀ ਹੋ ਸਕਿਆ ਆਪਣੇ ਡਰ ਅਤੇ ਸ਼ੱਕ ਨੂੰ ਲੁਕਾ ਕੇ ਰੱਖਿਆ। ਬਾਹਰੋਂ ਵਿਖਾਵੇ ਲਈ ਹੱਸਦਾ ਰਿਹਾ, ਗੱਲਾਂ ਕਰਦਾ ਰਿਹਾ। ਉਹ ਅਜੀਤ ਸਿੰਘ ਨਾਲ ਵਾਪਸ ਚੱਲ ਪਿਆ। ਅਜੀਤ ਸਿੰਘ ਜਾਣਦਾ ਸੀ ਕਿ ਉਸ ਲਈ ਛੇਤੀ ਤੋਂ ਛੇਤੀ ਕਿਲ੍ਹੇ ਦਾ ਅੱਪੜਨਾ ਬਹੁਤ ਜ਼ਰੂਰੀ ਸੀ। ਇਸ ਲਈ ਉਸਨੇ ਧਿਆਨ ਸਿੰਘ ਨੂੰ ਤੇਜ਼ੀ ਨਾਲ ਚੱਲਣ ਲਈ ਕਿਹਾ ਅਤੇ ਧਿਆਨ ਸਿੰਘ ਦੀ ਪਰਵਾਹ ਕੀਤੇ ਬਗੈਰ ਉਸਨੇ ਆਪਣੇ ਘੋੜੇ ਦੀ ਸਪੀਡ ਤੇਜ਼ ਕਰ ਦਿੱਤੀ। ਉਹ ਜਲਦੀ ਹੀ ਕਿਲ੍ਹੇ ਦੇ ਬਾਹਰਲੇ ਗੇਟ 'ਤੇ ਪਹੁੰਚ ਗਏ। ਅਜੀਤ ਸਿੰਘ ਅਤੇ ਵਜ਼ੀਰ ਧਿਆਨ ਸਿੰਘ ਜਿਉਂ ਹੀ ਇਸ ਗੇਟ ਅੰਦਰ ਦਾਖਲ ਹੋਏ, ਉਹਨਾਂ ਦੇ ਪਿੱਛੇ-ਪਿੱਛੇ ਸਾਰਾ ਸੈਨਿਕ ਦਲ ਵੀ ਗੇਟ ਪਾਰ ਕਰ ਗਿਆ। ਜਦੋਂ ਅਗਲਾ ਗੇਟ ਆਇਆ ਤਾਂ ਕੁਝ ਗੁਪਤ ਸੰਕੇਤਾਂ ਦੀ ਪਾਲਣਾ ਕਰਦੇ ਹੋਏ ਧਿਆਨ ਸਿੰਘ ਨਾਲ ਆਏ ਬੰਦਿਆਂ ਦਾ ਦਾਖਲਾ ਰੋਕ ਦਿੱਤਾ ਗਿਆ।
ਅਤੇ ਜਦੋਂ ਕਿ ਅਜੀਤ ਸਿੰਘ ਦੇ ਸਾਰੇ ਬੰਦੇ ਇਸ ਗੇਟ ਨੂੰ ਵੀ ਪਾਰ ਕਰ ਗਏ। ਧਿਆਨ ਸਿੰਘ ਦੇ ਮਨ ਅੰਦਰਲਾ ਸ਼ੱਕ ਹੋਰ ਵੀ ਪੱਕਾ ਹੋ ਗਿਆ। ਉਸ ਨੇ ਇਹ ਜਾਇਜ਼ਾ ਲੈਣ ਲਈ ਕਿ ਚਾਰੇ ਪਾਸੇ ਨਜ਼ਰ ਦੌੜਾਈ ਕਿ ਉਸ ਦੇ ਬੰਦਿਆਂ ਦੀ ਗਿਣਤੀ ਕਿੰਨੀ ਕੁ ਹੈ। ਅਜੀਤ ਸਿੰਘ ਨੇ ਉਸ ਦਾ ਧਿਆਨ ਹੋਰ ਪਾਸੇ ਕਰਨ ਲਈ ਉਸ ਨੂੰ ਗੱਲੀਂ ਲਾਈ ਰੱਖਿਆ। ਵਜ਼ੀਰ ਧਿਆਨ ਸਿੰਘ ਨੂੰ ਹਾਲੇ ਵੀ ਅਜੀਤ ਸਿੰਘ ਦੀਆਂ ਗੱਲਾਂ ਤੋਂ ਇਹ ਮਹਿਸੂਸ ਹੋ ਰਿਹਾ ਸੀ ਕਿ ਦਾਲ ਵਿੱਚ ਕੁਝ ਕਾਲਾ ਹੈ, ਪਰ ਉਹ ਇਸ ਗੱਲ ਤੋਂ ਵੀ ਚੁਕੰਨਾ ਸੀ ਕਿ ਉਸ ਨੂੰ ਆਪਣੇ ਡਰ ਨੂੰ ਜ਼ਾਹਰ ਨਹੀਂ ਹੋਣ ਦੇਣਾ ਚਾਹੀਦਾ। ਫਿਰ ਵੀ ਉਹ ਅਜੀਤ ਸਿੰਘ ਕੋਲੋਂ ਇਹ ਪੁੱਛਣੋਂ ਰਹਿ ਨਾ ਸਕਿਆ ਕਿ ਕਿਲ੍ਹੇ ਵਿੱਚ ਯੁੱਧ ਵਾਂਗ ਪੁਜ਼ੀਸ਼ਨਾਂ ਲਈ ਖੜ੍ਹੇ ਇਹ ਸੈਨਿਕ ਕੌਣ ਹਨ? ਅਜੀਤ ਸਿੰਘ ਨੇ ਗੱਲ ਟਾਲਦਿਆਂ ਕਿਹਾ ਕਿ ਇਹ ਸਾਰੇ ਮਿੱਤਰ ਹਨ, ਵਜ਼ੀਰ ਧਿਆਨ ਸਿੰਘ ਦੇ ਸ਼ਰਧਾਲੂ ਹਨ। ਇਸੇ ਪਲ ਜਦੋਂ ਵਜ਼ੀਰ ਸਿੰਘ ਕਿਲ੍ਹੇ ਦੀਆਂ ਕੰਧਾਂ 'ਤੇ ਚੜ੍ਹੇ ਖਲੋਤੇ ਸੈਨਿਕਾਂ ਵੱਲ ਦੇਖ ਰਿਹਾ ਸੀ ਤਾਂ ਅਜੀਤ ਸਿੰਘ ਨੇ ਧਿਆਨ ਸਿੰਘ ਦੇ ਪਿੱਛੇ ਖਲੋਤੇ ਇੱਕ ਬੰਦੇ ਨੂੰ ਉਂਗਲ ਨਾਲ ਇਸ਼ਾਰਾ ਕੀਤਾ ਅਤੇ ਉਸ ਬੰਦੇ ਨੇ ਧਿਆਨ ਸਿੰਘ ਨੂੰ ਗੋਲੀ ਮਾਰ ਦਿੱਤੀ। ਧਿਆਨ ਸਿੰਘ ਡਿੱਗ ਪਿਆ। ਫਿਰ ਇੱਕ ਹੋਰ ਗੋਲੀ ਡਿੱਗੇ ਪਏ ਦੇ ਮਾਰੀ ਗਈ। ਮਰ ਤਾਂ ਉਹ ਪਹਿਲੀ ਗੋਲੀ ਨਾਲ ਹੀ ਗਿਆ ਸੀ। ਫਿਰ ਤਲਵਾਰਾਂ ਨਾਲ ਉਸਦੇ ਟੁਕੜੇ-ਟੁਕੜੇ ਕੀਤੇ ਗਏ। ਵਜ਼ੀਰ ਦੇ ਹੱਕ ਵਿੱਚ ਸਿਰਫ ਇੱਕ ਬੰਦਾ ਡਟਿਆ। ਇਹ ਉਸਦਾ ਇੱਕ ਮੁਸਲਿਮ ਬਾਡੀਗਾਰਡ ਸੀ। ਉਸ ਨੂੰ ਵੀ ਤਲਵਾਰਾਂ ਮਾਰ ਕੇ ਮਾਰ ਮਾਰ ਕੇ ਖਤਮ ਕਰ ਦਿੱਤਾ ਗਿਆ। ਰਾਜਾ ਧਿਆਨ ਸਿੰਘ ਅਤੇ ਉਸਦੇ ਮੁਸਲਿਮ ਬਾਡੀਗਾਰਡ ਦੀਆਂ ਲਾਸ਼ਾਂ ਨੂੰ ਕਿਲ੍ਹੇ ਦੀਆਂ ਬੰਦੂਕਾਂ ਬਣਾਉਣ ਵਾਲੀ ਵਰਕਸ਼ਾਪ ਦੇ ਗਟਰ ਵਿੱਚ ਸੁੱਟ ਦਿੱਤਾ ਗਿਆ। ਜਦੋਂ ਲਹਿਣਾ ਸਿੰਘ ਆਪਣੇ ਟੋਲੇ ਸਮੇਤ ਪਹੁੰਚਿਆ ਤਾਂ ਸਾਰਾ ਕੁਝ ਨਿਬੜ ਚੁੱਕਾ ਸੀ। ਲਹਿਣਾ ਸਿੰਘ ਅਜੀਤ ਸਿੰਘ ਨੂੰ ਗੁੱਸੇ ਹੋਇਆ ਕਿ ਉਸ ਨੇ ਇੰਨੀ ਕਾਹਲ ਕਿਉਂ ਕੀਤੀ। ਲਹਿਣਾ ਸਿੰਘ ਦੀ ਸਕੀਮ ਇਹ ਸੀ ਕਿ ਧਿਆਨ ਸਿੰਘ ਦੇ ਪੁੱਤਰ ਹੀਰਾ ਸਿੰਘ ਅਤੇ ਉਸਦੇ ਭਰਾ ਸੁਚੇਤ ਸਿੰਘ ਨੂੰ ਵੀ ਕਿਲ੍ਹੇ ਵਿੱਚ ਬੁਲਾਉਣਾ ਸੀ ਅਤੇ ਤਿੰਨਾਂ ਨੂੰ ਇਕੱਠਿਆਂ ਹੀ ਮਾਰਨਾ ਸੀ। ਹੁਣ ਉਸ ਨੂੰ ਸ਼ੱਕ ਸੀ ਕਿ ਹਾਲਾਤ ਉਹਨਾਂ ਦੇ ਵਿਰੁੱਧ ਵਿੱਚ ਜਾ ਸਕਦੇ ਹਨ। ਹੀਰਾ ਸਿੰਘ ਤੇ ਸੁਚੇਤ ਸਿੰਘ ਸ਼ਹਿਰੋਂ ਬਾਹਰ ਸਨ। ਉਹ ਖਬਰ ਮਿਲਦਿਆਂ ਹੀ ਫੌਜ ਦੀਆਂ ਸਾਰੀਆਂ ਟੁਕੜੀਆਂ ਨੂੰ ਇਕੱਠੀਆਂ ਕਰ ਕੇ ਆਪਣੀ ਸੁਰੱਖਿਆ ਕਰ ਸਕਦੇ ਹਨ। ਮਹਾਰਾਜ ਅਤੇ ਵਜ਼ੀਰ ਦੇ ਕਾਤਲਾਂ ਨੂੰ ਸਜ਼ਾ ਵੀ ਦੇ ਸਕਦੇ ਹਨ। ਸੰਧਾਂਵਾਲੀਆ ਸਰਦਾਰ ਭਾਵੇਂ ਕੁਝ ਮਾਯੂਸ ਜ਼ਰੂਰ ਹੋਏ, ਪਰ ਉਹ ਆਪਣਾ ਵਿੱਢਿਆ ਕੰਮ ਅੱਧ ਵਾਟੇ ਨਹੀਂ ਛੱਡ ਸਕਦੇ ਸਨ। ਉਹ ਹਰ ਹਾਲਤ ਵਿੱਚ ਬਾਕੀ ਬਚੇ ਦੋ ਡੋਗਰਿਆਂ ਨੂੰ ਮਾਰ ਕੇ ਆਪਣੀ ਯੋਜਨਾ ਮੁਕੰਮਲ ਕਰਨੀ ਚਾਹੁੰਦੇ ਸਨ। ਇਸ ਲਈ ਉਹਨਾਂ ਨੇ ਇੱਕ ਸੰਦੇਸ਼ ਵਾਹਕ ਨੂੰ ਬੁੱਧੂ ਕੇ ਆਵੇ ਉਹਨਾਂ ਦੋਵਾਂ ਕੋਲ ਭੇਜਿਆ, ਜਿੱਥੇ ਦੋਵੇਂ ਡੋਗਰੇ ਫੌਜ ਸਮੇਤ ਠਹਿਰੇ ਹੋਏ ਸਨ। ਸੰਧਾਂਵਾਲੀਆ ਨੇ ਧਿਆਨ ਸਿੰਘ ਦੀ ਤਰਫੋਂ ਇੱਕ ਜਾਅਲੀ ਚਿੱਠੀ ਹੀਰਾ ਸਿੰਘ ਤੇ ਸੁਚੇਤ ਸਿੰਘ ਵੱਲ ਭੇਜੀ। ਇਸ ਚਿੱਠੀ ਵਿੱਚ ਲਿਖਿਆ ਸੀ ਕਿ ਰਾਜਾ ਧਿਆਨ ਸਿੰਘ ਅਤੇ ਸੰਧਾਂਵਾਲੀਆ ਸਰਦਾਰ ਕਿਲ੍ਹੇ ਵਿੱਚ ਬੈਠੇ ਹਨ ਅਤੇ ਜ਼ਰੂਰੀ ਸਿਆਸੀ ਮਸਲਿਆਂ ਬਾਰੇ ਗੱਲਬਾਤ ਕਰ ਰਹੇ ਹਨ। ਉਹਨਾਂ ਦੋਵਾਂ ਨੂੰ ਆਖਿਆ ਗਿਆ ਕਿ ਉਹ ਫੌਰਨ ਆ ਜਾਣ। ਇਹ ਚਿੱਠੀ ਬੁੱਧੂ ਕੇ ਆਵੇ ਪਹੁੰਚੀ, ਜਿੱਥੇ ਇਹ ਡੋਗਰੇ ਬੈਠੇ ਸਨ। ਇਹਨਾਂ ਨਾਲ ਇਹਨਾਂ ਦੇ ਕੁਝ ਸਲਾਹਕਾਰ ਵੀ ਬੈਠੇ ਸਨ। ਇਹਨਾਂ ਸਲਾਹਕਾਰਾਂ ਵਿੱਚ ਇੱਕ ਖਾਸ ਸਲਾਹਕਾਰ ਰਾਏ ਕੇਸਰੀ ਸਿੰਘ ਸੀ, ਜੋ ਬਾਅਦ ਵਿੱਚ ਰਾਜਾ ਸੁਚੇਤ ਸਿੰਘ ਦੇ ਹੱਕ 'ਚ ਲੜਦਿਆਂ ਮਰਿਆ ਸੀ। ਰਾਏ ਕੇਸਰੀ ਸਿੰਘ ਬਹੁਤ ਹੀ ਸੂਝਵਾਨ ਬੰਦਾ ਸੀ, ਜਿਸ ਨੂੰ ਧੋਖਾ ਦੇਣਾ ਬੜਾ ਮੁਸ਼ਕਲ ਸੀ। ਉਸਨੇ ਪਛਾਣ ਲਿਆ ਕਿ ਇਹ ਚਿੱਠੀ ਜਾਅਲੀ ਹੈ। ਉਸਨੇ ਹੀਰਾ ਸਿੰਘ ਅਤੇ ਸੁਚੇਤ ਸਿੰਘ ਵੱਲੋਂ ਵਾਪਸ ਦੀ ਚਿੱਠੀ ਲਿਖਵਾ ਕੇ ਭੇਜ ਦਿੱਤੀ ਕਿ ਉਹਨਾਂ ਨੂੰ ਰਾਜਾ ਧਿਆਨ ਸਿੰਘ ਦੇ ਹੁਕਮਾਂ ਦੀ ਪਾਲਣਾ ਕਰਕੇ ਬਹੁਤ ਖੁਸ਼ੀ ਹੋਵੇਗੀ, ਪਰ ਚਿੱਠੀ ਰਾਜਾ ਧਿਆਨ ਸਿੰਘ ਦੁਆਰਾ ਲਿਖੀ ਹੋਣੀ ਚਾਹੀਦੀ ਹੈ ਅਤੇ ਉਸ ਉੱਪਰ ਰਾਜਾ ਧਿਆਨ ਸਿੰਘ ਦੇ ਦਸਤਖ਼ਤ ਹੋਣੇ ਚਾਹੀਦੇ ਹਨ। ਇੰਜ ਉਹਨਾਂ ਨੂੰ ਧੋਖੇ ਨਾਲ ਬੁਲਾਉਣ ਦੀ ਯੋਜਨਾ ਸਫਲ ਹੋ ਗਈ। ਫਿਰ ਸੰਧਾਂਵਾਲੀਆਂ ਨੇ ਉਹਨਾਂ ਨੂੰ ਜ਼ਬਰਦਸਤੀ ਲਿਆਉਣ ਲਈ 500 ਘੋੜਸਵਾਰ ਭੇਜੇ। ਇਸ ਕਦਮ ਨੇ ਡੋਗਰਿਆਂ ਦੇ ਮਨ ਵਿਚਲੇ ਸ਼ੱਕ ਨੂੰ ਪੱਕਾ ਕਰ ਦਿੱਤਾ, ਕਿਉਂਕਿ ਘੋੜਸਵਾਰਾਂ ਕੋਲ ਰਾਜਾ ਧਿਆਨ ਸਿੰਘ ਦੇ ਹੱਥ ਦੀ ਲਿਖੀ ਤੇ ਰਾਜਾ ਧਿਆਨ ਸਿੰਘ ਦੇ ਦਸਤਖ਼ਤਾਂ ਵਾਲੀ ਕੋਈ ਚਿੱਠੀ ਨਹੀਂ ਸੀ ਅਤੇ ਘੋੜਸਵਾਰਾਂ ਦੇ ਇਰਾਦੇ ਵੀ ਨੇਕ ਨਹੀਂ ਸਨ। ਉਹਨਾਂ ਨੇ ਆਪਣੇ ਆਲੇ ਦੁਆਲੇ ਵੱਧ ਤੋਂ ਵੱਧ ਫੌਜ ਇਕੱਠੀ ਕਰ ਲਈ। ਘੋੜਸਵਾਰਾਂ ਨੂੰ ਅਹਿਸਾਸ ਹੋ ਗਿਆ ਕਿ ਉਹ ਐਡੀ ਵੱਡੀ ਫੌਜ ਦਾ ਮੁਕਾਬਲਾ ਨਹੀਂ ਕਰ ਸਕਣਗੇ। ਇਸ ਕਰਕੇ ਉਹਨਾਂ ਨੇ ਵਾਪਸ ਮੁੜਨ ਵਿੱਚ ਹੀ ਭਲਾਈ ਸਮਝੀ। ਇਸ ਤੋਂ ਥੋੜ੍ਹੇ ਸਮੇਂ ਬਾਅਦ ਹੀ ਮਹਾਰਾਜਾ ਸ਼ੇਰ ਸਿੰਘ ਅਤੇ ਉਸ ਦੇ ਵਜ਼ੀਰ ਧਿਆਨ ਸਿੰਘ ਦੇ ਕਤਲ ਦੀ ਖ਼ਬਰ ਚਾਰੇ ਪਾਸੇ ਫੈਲ ਗਈ। ਇਹ ਖ਼ਬਰ ਉਹਨਾਂ ਲੋਕਾਂ ਰਾਹੀਂ ਬਾਹਰ ਨਿਕਲੀ ਜਿਹੜੇ ਇਹਨਾਂ ਕਤਲਾਂ ਸਮੇਂ ਮੌਜੂਦ ਸਨ, ਪਰ ਕਿਸੇ ਤਰ੍ਹਾਂ ਨਾਲ ਬਚ ਨਿਕਲੇ ਸਨ। ਇਹ ਖ਼ਬਰ ਸੁਣ ਕੇ ਰਾਜਾ ਹੀਰਾ ਸਿੰਘ ਅਤੇ ਪੰਡਤ ਜੱਲਾ ਨੇ ਸਭ ਤੋਂ ਵੱਧ ਦੁੱਖ ਦਾ ਵਿਖਾਵਾ ਕੀਤਾ। ਰਾਜਾ ਹੀਰਾ ਸਿੰਘ ਤਾਂ ਧਰਤੀ 'ਤੇ ਲਿਟ ਗਿਆ ਅਤੇ ਬੱਚਿਆਂ ਵਾਂਗ ਚੀਕ-ਚੀਕ ਕੇ ਵਿਰਲਾਪ ਕਰਨ ਲੱਗਾ। ਸੂਝਵਾਨ ਰਾਏ ਕੇਸਰੀ ਸਿੰਘ ਨੇ ਉਸ ਨੂੰ ਧਰਤੀ ਤੋਂ ਉਠਾਇਆ ਅਤੇ ਹੌਸਲਾ ਦਿੱਤਾ। ਹੁਣ ਸਾਰਿਆਂ ਨੇ ਬੈਠ ਕੇ ਸਲਾਹ ਮਸ਼ਵਰਾ ਕੀਤਾ ਤੇ ਸੋਚਿਆ ਕਿ ਅੱਗੇ ਤੋਂ ਕੀ ਕੀਤਾ ਜਾਵੇ। ਸੋਚ ਵਿਚਾਰ ਤੋਂ ਬਾਅਦ ਉਹ ਉੱਠੇ, ਵੱਖ-ਵੱਖ ਦਲਾਂ ਕੋਲ ਜਾ ਕੇ ਉਹਨਾਂ ਨੂੰ ਸੰਧਾਂਵਾਲੀਆਂ ਖਿਲਾਫ਼ ਭੜਕਾਇਆ ਅਤੇ ਇਸ ਸ਼ਰਮਨਾਕ ਕਾਰੇ ਦਾ ਬਦਲਾ ਲੈਣ ਲਈ ਉਕਸਾਇਆ। ਉਹਨਾਂ ਨੇ ਇਸ ਤਰ੍ਹਾਂ ਫੌਜ ਦੇ ਜਜ਼ਬਾਤ ਨੂੰ ਭੜਕਾਇਆ ਕਿ ਸਾਰੀ ਖਾਲਸਾ ਫੌਜ ਉਹਨਾਂ ਦੇ ਹੱਕ ਵਿੱਚ ਹੋ ਗਈ। ਫੌਜ ਨੂੰ ਆਪਣੇ ਵੱਲ ਕਰਨ ਲਈ ਡੋਗਰਿਆਂ ਨੇ ਜਿਹੜੇ ਹੀਲੇ ਵਰਤੇ, ਉਸ ਦੀ ਮਿਸਾਲ ਦੇਣ ਲਈ ਰਾਜਾ ਹੀਰਾ ਸਿੰਘ ਦੁਆਰਾ ਕੀਤੇ ਯਤਨਾਂ ਦਾ ਵੇਰਵਾ ਦਿੱਤਾ ਜਾ ਸਕਦਾ ਹੈ। ਫੌਜ ਨੂੰ ਇਕੱਠਾ ਕਰਕੇ ਉਹ ਫੌਜ ਦੇ ਸਾਹਮਣੇ ਖਲੋ ਗਿਆ। ਆਪਣੇ ਇੱਕ ਹੱਥ ਵਿੱਚ ਨੰਗੀ ਤਲਵਾਰ ਅਤੇ ਦੂਜੇ ਵਿੱਚ ਢਾਲ ਫੜ ਕੇ ਬੋਲਣ ਲੱਗਾ, "ਮੈਨੂੰ ਨਿੱਕੇ ਹੁੰਦੇ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੁੱਤਰਾਂ ਵਾਂਗ ਪਾਲਿਆ ਹੈ। ਮੇਰੇ ਪਿਤਾ ਨੂੰ ਸੰਧਾਂਵਾਲੀਆਂ ਨੇ ਕਤਲ ਕਰ ਦਿੱਤਾ ਹੈ। ਹੁਣ ਉਹ ਮੇਰਾ ਕਤਲ ਕਰਨਾ ਚਾਹੁੰਦੇ ਹਨ। ਸੰਧਾਂਵਾਲੀਆਂ ਨੇ ਤੁਹਾਡੇ ਮਹਾਰਾਜੇ ਨੂੰ ਮਾਰ ਦਿੱਤਾ ਹੈ, ਉਸ ਦੇ ਵਜ਼ੀਰ ਨੂੰ ਮਾਰ ਦਿੱਤਾ ਹੈ। ਹੁਣ ਹੋਰ ਸੁਣੋ, ਉਹਨਾਂ ਨੇ ਇਹ ਸਾਰਾ ਕੁਝ ਕਿਉਂ ਕੀਤਾ? ਜਦੋਂ ਉਹ ਹਿੰਦੁਸਤਾਨ ਵਿੱਚ ਅੰਗਰੇਜ਼ਾਂ ਦੀ ਸ਼ਰਨ ਵਿੱਚ ਸਨ ਤਾਂ ਉਹਨਾਂ ਗੱਦਾਰਾਂ ਦਾ ਅੰਗਰੇਜ਼ਾਂ ਨਾਲ ਗੱਠਜੋੜ ਹੋ ਗਿਆ। ਉਹਨਾਂ ਨੇ ਉੱਥੇ ਅੰਗਰੇਜ਼ਾਂ ਨਾਲ ਇਹ ਸਾਰਾ ਕੁਝ ਕਰਨ ਦਾ ਸ਼ੜਯੰਤਰ ਰਚਿਆ। ਇਹ ਲੋਕ ਅੰਗਰੇਜ਼ਾਂ ਨੂੰ ਪੰਜਾਬ ਵਿੱਚ ਲਿਆਉਣਾ ਚਾਹੁੰਦੇ ਹਨ ਅਤੇ ਸਾਰਾ ਖਾਲਸਾ ਰਾਜ ਉਹਨਾਂ ਨੂੰ ਸੌਂਪ ਦੇਣਾ ਚਾਹੁੰਦੇ ਹਨ। ਇਹ ਉਦੇਸ਼ ਪੂਰਾ ਕਰਨ ਲਈ ਇਹਨਾਂ ਸੰਧਾਂਵਾਲੀਆਂ ਨੇ ਅੱਜ ਸਵੇਰ ਤੋਂ ਬਾਅਦ 10-12 ਚਿੱਠੀਆਂ ਫਿਰੋਜ਼ਪੁਰ, ਲੁਧਿਆਣਾ ਵਾਲੇ ਪਾਸੇ ਭੇਜੀਆਂ ਹਨ, ਸਿਰਫ਼ ਇਹ ਦੱਸਣ ਵਾਸਤੇ ਕਿ ਉਹਨਾਂ ਨੇ ਅੰਗਰੇਜ਼ਾਂ ਨਾਲ ਕੀਤੇ ਵਾਅਦੇ ਅਨੁਸਾਰ ਮਹਾਰਾਜੇ ਅਤੇ ਵਜ਼ੀਰ ਦਾ ਕਤਲ ਕਰ ਦਿੱਤਾ ਹੈ ਤੇ ਹੁਣ ਜੇ ਤੁਸੀਂ ਕੋਈ ਨਿੱਘਰ ਕਦਮ ਨਾ ਚੁੱਕਿਆ ਤਾਂ ਅਗਲੇ 3-4 ਦਿਨਾਂ ਤੱਕ ਤੁਹਾਨੂੰ ਇਹ ਖ਼ਬਰ ਸੁਣਨ ਨੂੰ ਮਿਲੇਗੀ ਕਿ 40-50 ਹਜ਼ਾਰ ਅੰਗਰੇਜ਼ੀ ਫੌਜ ਸਤਲੁਜ ਪਾਰ ਕਰਕੇ ਸਿੱਖ ਰਾਜ ਵਿੱਚ ਆ ਵੜੀ ਹੈ। ਜੇ ਅੰਗਰੇਜ਼ ਆ ਕੇ ਸਿੱਖ ਰਾਜ ਨੂੰ ਹਥਿਆਉਣ ਦੇ ਆਪਣੇ ਘਟੀਆ ਮਨਸੂਬੇ ਵਿੱਚ ਸਫਲ ਹੋ ਗਏ ਤਾਂ ਇਹ ਗੱਲ ਯਾਦ ਰੱਖਿਓ, ਉਹ ਖਾਲਸਾ ਫੌਜ ਨੂੰ ਭੰਗ ਕਰ ਦੇਣਗੇ। ਹਾਂ, ਮੈਂ ਠੀਕ ਆਖ ਰਿਹਾ ਹਾਂ। ਤੁਹਾਡੇ ਕੋਲੋਂ ਤੁਹਾਡੇ ਹਥਿਆਰ ਲੈ ਜਾਣਗੇ ਅਤੇ ਤੁਹਾਨੂੰ ਤੁਹਾਡੇ ਘਰੀਂ ਭੇਜ ਦਿੱਤਾ ਜਾਵੇਗਾ। ਤੁਹਾਡੀ ਦੂਰ ਦੂਰ ਤੱਕ ਮਸ਼ਹੂਰ ਸ਼ਕਤੀ, ਤੁਹਾਡਾ ਵੱਡਾ ਤੇ ਗੌਰਵਸ਼ਾਲੀ ਨਾਂ ਮਿੱਟੀ ਵਿੱਚ ਮਿਲ ਜਾਵੇਗਾ ਅਤੇ ਤੁਸੀਂ ਸਾਰੀ ਉਮਰ ਲਈ ਮੂੰਹ ਕਾਲਖ ਖੱਟ ਲਓਗੇ। ਅੰਗਰੇਜ਼ ਤੁਹਾਨੂੰ ਇਸ ਹੱਦ ਤੱਕ ਸ਼ਕਤੀਹੀਣ ਅਤੇ ਕੰਗਾਲ ਕਰ ਦੇਣਗੇ ਕਿ ਤੁਸੀਂ ਖੇਤ ਵਿੱਚ ਹਲ ਵਾਹੁਣ ਜੋਗੇ ਹੀ ਰਹਿ ਜਾਓਗੇ। ਖਾਲਸਾ ਜੀ, ਜੇ ਤੁਸੀਂ ਇਸ ਨਮੋਸ਼ੀ ਤੋਂ ਬਚਣਾ ਚਾਹੁੰਦੇ ਹੋ ਤਾਂ ਮੇਰੀ ਗੱਲ ਮੰਨੋ। ਸਰਗਵਾਸੀ ਮਹਾਰਾਜੇ ਦੇ ਖਜ਼ਾਨੇ ਹਾਲੇ ਵੀ ਭਰਪੂਰ ਹਨ। ਮੇਰੀ ਗੱਲ ਦਾ ਯਕੀਨ ਕਰੋ, ਮੈਨੂੰ ਮਹਾਰਾਜੇ ਦੇ ਖਜ਼ਾਨੇ ਦਾ ਕੋਈ ਲਾਲਚ ਨਹੀਂ। ਮੇਰੀ ਆਪਣੀ, ਮੇਰੇ ਪਿਤਾ ਜੀ ਦੀ ਤੇ ਮੇਰੇ ਚਾਚੇ ਦੀ ਧਨ ਦੌਲਤ ਇੰਨੀ ਹੈ ਕਿ ਅਸੀਂ ਆਪਣੇ ਖਰਚੇ 'ਤੇ 100,000 ਬੰਦਿਆਂ ਕੀ ਸ਼ਾਹੀ ਸਿੱਖ ਫੌਜ 100 ਸਾਲ ਤੱਕ ਰੱਖ ਸਕਦੇ ਹਾਂ। ਮੈਂ ਵਾਅਦਾ ਕਰਦਾ ਹਾਂ ਕਿ ਮੈਂ ਤੁਹਾਡੇ ਲਈ ਖਜ਼ਾਨੇ ਦੇ ਮੂੰਹ ਖੋਲ੍ਹ ਦਿਆਂਗਾ। ਇਹ ਤੁਹਾਡਾ ਹੈ, ਤੁਹਾਡੇ ਕੰਮ ਆਉਣਾ ਚਾਹੀਦਾ ਹੈ। ਮੈਂ ਤੁਹਾਡੇ ਸਾਹਮਣੇ ਸਹੁੰ ਖਾਂਦਾ ਹਾਂ ਕਿ ਮੈਂ ਤੁਹਾਡੀ ਤਨਖਾਹ 1.5 ਗੁਣਾ ਵਧਾ ਦਿਆਂਗਾ। ਹਰ ਪੈਦਲ ਸੈਨਿਕ ਨੂੰ 12 ਰੁਪਏ ਮਹੀਨਾ ਦਿੱਤੇ ਜਾਇਆ ਕਰਨਗੇ। ਹਰ ਘੋੜਸਵਾਰ ਨੂੰ 1 ਰੁਪਈਆ ਰੋਜ਼ ਮਿਲੇਗਾ। ਮੇਰੀ ਗੱਲ ਸੁਣੋ, ਮੇਰੇ ਆਖੇ ਮੁਤਾਬਕ ਚੱਲੋ। ਆਓ ਰਲ ਮਿਲ ਕੇ ਹੰਭਲਾ ਮਾਰੀਏ ਤੇ ਨਾ ਸਿਰਫ ਆਪਣੇ ਮੁਲਕ ਨੂੰ ਬਚਾ ਲਈਏ, ਸਗੋਂ ਆਪਣੇ ਆਪ ਨੂੰ ਨਮੋਸ਼ੀ ਤੋਂ ਵੀ ਬਚਾ ਲਈਏ। ਕਾਤਲ ਸੰਧਾਂ ਵਾਲਿਆਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਦਈਏ। ਉਹ ਸਾਡੀ ਕੌਮ ਦੇ, ਸਾਡੇ ਧਰਮ ਦੇ ਤੇ ਸਾਡੇ ਮੁਲਕ ਦੇ ਗੱਦਾਰ ਹਨ। ਆਪਣੇ ਮਹਾਰਾਜੇ ਅਤੇ ਵਜ਼ੀਰ ਦੇ ਕਾਤਲ ਹਨ। ਬੇਚੈਨ ਹੋਈਆਂ ਫੌਜਾਂ ਵਿੱਚ ਇਸ ਤੋਂ ਵੱਧ ਸੁਣਨ ਦੀ ਹਿੰਮਤ ਨਹੀਂ ਸੀ। ਫੌਜ ਨੇ ਉਸ ਨੂੰ ਕਿਹਾ ਕਿ ਉਹ ਹੀਰਾ ਸਿੰਘ ਦੀ ਅਗਵਾਈ ਹੇਠ ਚੱਲਣ ਲਈ ਤਿਆਰ ਹਨ। ਹੀਰਾ ਸਿੰਘ ਭਾਵੇਂ ਉਹਨਾਂ ਨੂੰ ਫਤਿਹ ਵੱਲ ਲੈ ਜਾਵੇ ਤੇ ਭਾਵੇਂ ਮੌਤ ਵੱਲ। ਫੌਜ ਨੇ ਹੀਰਾ ਸਿੰਘ ਨੂੰ ਕਿਹਾ ਕਿ ਉਹ ਬੁੱਧੂ ਦੇ ਆਵੇ ਤੋਂ ਹਮਲੇ ਲਈ ਰਵਾਨਾ ਹੋਣ ਦੀਆਂ ਤਿਆਰੀਆਂ ਕਰ ਲਵੇ। ਓਨਾ ਚਿਰ ਉਹ ਗੱਦਾਰ ਸੰਧਾਂ ਵਾਲਿਆਂ ਨੂੰ ਸਬਕ ਸਿਖਾਉਣ ਲਈ ਤਿਆਰ ਬਰ ਤਿਆਰ ਹੋ ਜਾਂਦੇ ਹਨ। ਹੀਰਾ ਸਿੰਘ ਨੇ ਉਹਨਾਂ ਨੂੰ ਕਿਹਾ ਕਿ ਉਹ ਤਿਆਰ ਰਹਿਣ, ਹਮਲੇ ਦਾ ਐਲਾਨ ਕਿਸੇ ਵੇਲੇ ਵੀ ਹੋ ਸਕਦਾ ਹੈ, ਪਰ ਉਹ ਕਾਹਲ ਨਾ ਕਰਨ ਅਤੇ ਬਿਨਾਂ ਹੁਕਮ ਤੋਂ ਕੋਈ ਕਾਰਵਾਈ ਨਾ ਕਰਨ। ਉਹ ਖੁਦ ਉਹਨਾਂ ਨੂੰ ਆਪਣੀ ਅਗਵਾਈ ਹੇਠ ਲੈ ਕੇ ਜਾਵੇਗਾ। ਪਰ ਫੌਜ ਇੰਨੀ ਕਾਹਲੀ ਅਤੇ ਇੰਨੀ ਉਤੇਜਿਤ ਸੀ ਕਿ ਅੱਧੇ ਤੋਂ ਵੱਧ ਸੈਨਿਕਾਂ ਨੇ ਰਾਤ ਦਾ ਲੰਗਰ ਵੀ ਪਕਾ ਲਿਆ। ਉਹ ਢੋਲ ਨਗਾਰੇ ਵਜਾਉਣ ਲੱਗੇ। ਜਿਨ੍ਹਾਂ ਨੇ ਖਾ ਪੀ ਕੇ ਭਾਂਡੇ ਮਾਂਜ ਲਏ ਸਨ, ਉਹ ਥਾਲੀਆਂ ਖੜਕਾਉਣ ਲੱਗੇ। ਇਸ ਕਾਹਲੀ ਨਾਲ ਫੌਜ ਹਮਲਾ ਕਰਨ ਦੀ ਉਸ ਯੋਜਨਾਬੰਦੀ 'ਤੇ ਅਮਲ ਕਰਨ ਲਈ ਇਕੱਠੀ ਹੋ ਗਈ, ਜਿਹੜਾ ਉਸ ਨੇ ਕਾਹਲੀ ਵਿੱਚ ਆ ਕੇ ਆਪਣੇ ਆਪ ਹੀ ਤਿਆਰ ਕਰ ਲਈ ਸੀ। ਲੰਗਰ ਬਣਾਉਣ ਤੋਂ ਬਾਅਦ ਤਪਦੇ ਹੋਏ ਚੁੱਲ੍ਹੇ, ਲੰਗਰ ਬਣਾਉਣ ਦਾ ਸਮਾਨ ਤੇ ਭਾਂਡੇ ਟੀਂਡੇ ਉਵੇਂ ਖੁੱਲ੍ਹੇ ਮੈਦਾਨ ਵਿੱਚ ਪਏ ਰਹਿਣ ਦਿੱਤੇ, ਤਾਂ ਕਿ ਇਹ ਭੁਲੇਖਾ ਪਵੇ ਕਿ ਫੌਜ ਕਿਧਰੇ ਨਹੀਂ ਗਈ, ਇੱਥੇ ਨੇੜੇ ਤੇੜੇ ਹੀ ਹੈ। ਸਾਰੀਆਂ ਫੌਜੀ ਟੋਲੀਆਂ ਇਕੱਠੀਆਂ ਹੋ ਗਈਆਂ ਤੇ ਕਤਾਰਬੱਧ ਹੋਈ ਫੌਜ ਅਗਲੇ ਹੁਕਮ ਦੀ ਉਡੀਕ ਕਰਨ ਲੱਗੀ। ਤਕਰੀਬਨ 40,000 ਸੈਨਿਕ ਮਹਾਰਾਜੇ ਦੇ ਕਾਤਲਾਂ ਨੂੰ ਸਬਕ ਸਿਖਾਉਣ ਲਈ ਹਮਲਾ ਕਰਨ ਵਾਸਤੇ ਕਾਹਲੇ ਪੈ ਰਹੇ ਸਨ। ਉਹ ਉਡੀਕ ਰਹੇ ਸਨ ਕਿ ਕਦੋਂ ਹੀਰਾ ਸਿੰਘ ਕੂਚ ਕਰਨ ਦਾ ਹੁਕਮ ਦੇਵੇ ਅਤੇ ਕਦੋਂ ਉਸਦੇ ਪਿਓ ਧਿਆਨ ਸਿੰਘ ਅਤੇ ਮਹਾਰਾਜਾ ਸ਼ੇਰ ਸਿੰਘ ਦੇ ਕਾਤਲਾਂ ਤੋਂ ਅਤੇ ਕੌਮ ਦੇ ਗੱਦਾਰਾਂ ਤੋਂ ਬਦਲਾ ਲੈ ਸਕਣ। ਉਧਰ ਹੀਰਾ ਸਿੰਘ ਨੂੰ ਇਹ ਬਿਹਤਰ ਲੱਗਿਆ ਕਿ ਫੌਜ ਨੂੰ ਸ਼ਾਮ ਸੂਰਜ ਢਲਦੇ ਤੱਕ ਉਡੀਕਣ ਦਿੱਤਾ ਜਾਵੇ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ ਦੀ, ਸੁਣਨ ਦੀ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।